ਜਦੋਂ ਤੁਹਾਡੀ ਬਾਂਹ ਕੱਟਣੀ ਪਈ, ਤੁਹਾਨੂੰ ਦੱਸਿਆ ਗਿਆ ਉਦੋਂ?
ਮੈਂ ਟੈਂਪਰ 'ਚ ਰਹਿਣਾ, ਗੁੱਸੇ ਵਾਲਾ ਸੁਭਾਅ, ਤੇ ਉਹਦੇ ਕਰਕੇ ਸਾਡੇ ਨਾ ਜਿਹੜੇ ਰਿਲੇਟਿਵ ਤੇ ਉਹਨਾਂ ਨੇ ਸੋਚਿਆ ਵੀ ਜੇ ਇਹਨੂੰ ਨਾ ਦੱਸਿਆ ਨਾ, ਬਾਅਦ ਚੋਂ ਇਹ ਲੜੂ ਆਪਣੇ ਨਾਲ। ਵੀ ਇਹਨੂੰ ਦੱਸ ਦਈਏ ਵੀ ਐਂ ਕਰਕੇ ਪ੍ਰੋਬਲਮ ਆ ਗਈ ਤੇਰੀ ਬਾਂਹ ਨੂੰ।
ਕੀ ਹੋਇਆ ਸੀ ਬਾਂਹ ਨੂੰ?
ਇਹ ਭਾਜੀ ਬੱਸ ਦੇ ਵਿੱਚ ਵਗ ਜਾਂਦੀ ਆ। ਉੱਥੇ ਜਿਹੜਾ ਸ਼ੀਸ਼ਾ ਹੁੰਦਾ ਨਾ, ਮਤਲਬ ਜਿਹੜਾ ਟਾਕੀ ਦੇ ਸ਼ੀਸ਼ੇ ਹੁੰਦੇ ਨੇ, ਉਹ ਪੁਰਕੇ ਪੈ ਗਏ ਸੀ ਵਿੱਚ, ਤੇ ਉਹਦੇ ਕਰਕੇ ਇਹ ਜ਼ਿਆਦਾ ਕੰਮ ਖਰਾਬ ਹੋ ਗਿਆ। ਇੱਕ ਹੱਡ ਟੁੱਟ ਗਿਆ ਇਹਦਾ ਮੇਨ, ਉਹਦੇ ਕਰਕੇ ਇਹ ਜੋੜ ਕੱਢਣਾ ਪੈ ਗਿਆ ਉੱਪਰੋਂ। ਇਨਫੈਕਸ਼ਨ ਹੋ ਜਾਂਦੀ ਆ, ਜੇ ਤੁਸੀਂ ਇਹਨੂੰ ਰੱਖ ਦਿੰਦੇ ਹੋ ਹੀ ਤਾਂ ਇਹਨੂੰ ਇਨਫੈਕਸ਼ਨ ਹੋ ਜੂ, ਫਿਰ ਜਾਨ ਨੂੰ ਵੀ ਖਤਰਾ।
ਵੀਰ ਜੀ, ਗਰਾਊਂਡ ਵਿੱਚ ਦੁਬਾਰਾ ਐਂਟਰੀ ਕਿਸ ਤਰ੍ਹਾਂ ਹੋਈ? ਤੇ ਸੁਣਿਆ ਗਿਆ ਤੁਹਾਡੇ ਟ੍ਰੇਨਡ ਕੀਤੇ ਬੱਚੇ ਕਾਫੀ ਭਰਤੀ ਵੀ ਹੋਏ ਨੇ।
ਹਾਂਜੀ, ਆਪਣੇ 2024 ਚ 62 ਮੁੰਡੇ ਹੋਏ ਨੇ। ਅਸਲ 'ਚ ਸੋਸ਼ਲ ਮੀਡੀਆ ਤੇ ਅਸੀਂ ਐਕਟਿਵ ਬਹੁਤ ਹਾਂ। ਮੈਂ ਉਹ 'ਤੇ ਹਰੇਕ ਡਾਟਾ ਪਾਉਂਦਾ ਰਹਿੰਦਾ, ਹਰੇਕ ਗੱਲ ਦੱਸਦਾ ਰਹਿਣਾ। ਮੈਂ ਉਹ 'ਚ ਦੱਸਦਾ ਰਹਿਣਾ ਬੱਚਿਆਂ ਨੂੰ ਵੀ ਪੁੱਤ ਤੁਹਾਡਾ ਕੱਦ ਇੰਨਾ ਚਾਹੀਦਾ, ਤੁਹਾਡੀ ਚੈਸਟ ਇੰਨੀ ਚਾਹੀਦੀ ਆ। ਅਸੀਂ 2024 ਦੇ ਵਿੱਚ ਆਹ 25 'ਚ ਆ 2025 ਕਿੱਦਾਂ ਦਾ ਚੱਲਿਆ, 1 ਜਨਵਰੀ 2025 ਤੋਂ ਬਾਅਦ ਹੁਣ ਤੱਕ ਅੱਜ ਦੀ ਡੇਟ ਤੱਕ ਅਸੀਂ 1000 ਕੁ ਮੁੰਡੇ ਦਾ ਮੈਡੀਕਲ ਕਰਦੇ। ਮੈਡੀਕਲ ਸਮਝ ਰਹੇ ਹੋ? ਫੌਜ ਵਾਲੇ ਮੁੰਡਿਆਂ ਦੀ ਮੈਡੀਕਲ ਚੈੱਕ ਬਹੁਤ ਹੁੰਦਾ ਉੱਥੇ ਜਾ ਕੇ, ਅਸੀਂ ਉਰੇ ਚੈੱਕ ਕਰਦੇ ਹਾਂ।
ਕਿੱਥੋਂ ਕਿੱਥੋਂ ਬੱਚੇ ਆਉਂਦੇ ਨੇ?
ਬੱਚੇ ਆਪਣੇ ਕੋਲ ਭਗਤਾ ਭਾਈ ਕਾ, ਜਲੰਧਰ, ਅੰਮ੍ਰਿਤਸਰ, ਕੁਰੂਕਸ਼ੇਤਰ ਦੇ, ਹਰਿਆਣੇ ਤੋਂ। ਅੱਜ ਇੱਕ ਫੋਨ ਆਇਆ ਰਾਜਸਥਾਨ ਤੋਂ, ਯੂਪੀ ਵਾਲਾ ਜਿਹੜਾ ਉੱਪਰਲਾ ਏਰੀਆ, ਜਿਹੜੇ ਪੰਜਾਬੀ ਸਮਝਦੇ ਨੇ, ਮੈਂ ਬੋਲਦਾ ਪੰਜਾਬੀ 'ਚ ਤੇ ਉਹ ਪੰਜਾਬੀ ਵਾਲੇ ਕਰਦੇ ਨੇ ਫੋਨ, ਉਹ ਜਿਹੜੇ ਪੰਜਾਬੀ ਸਮਝਦੇ ਨੇ। ਹਿਮਾਚਲ ਵਾਲੇ ਸਾਡੇ ਕੋਲ ਊਨਾ, ਊਨਾ ਕਿੱਥੇ ਪੈਂਦਾ? ਊਨਾ ਉੱਪਰ ਆ, ਉਹ ਉੱਥੋਂ ਆਉਂਦੇ ਨੇ।
ਵੀਰੇ, ਜਦੋਂ ਬਾਂਹ ਕੱਟਣੀ ਪਈ ਹੈ, ਉਦੋਂ ਘਰ ਵਿੱਚ ਕਿਹੋ ਜਿਹਾ ਮਾਹੌਲ ਸੀ? ਕਿਉਂਕਿ ਮਾਂ-ਬਾਪ ਦਾ ਦਿਲ ਬੜਾ ਨਾਜ਼ੁਕ ਹੁੰਦਾ, ਖਾਸ ਕਰ ਮਾਂ ਦਾ, ਕਿਉਂਕਿ ਇੱਕ ਬੱਚੇ ਨੂੰ, ਖਾਸ ਕਰ ਮੁੰਡੇ ਨੂੰ ਵੀ ਦੂਜਾ ਦਾਤ ਹੈ, ਸੁੱਖਾਂ ਸੁੱਖ ਸੁੱਖ ਕੇ ਲੈਂਦੇ ਹਾਂ ਆਪਾਂ। ਜਦੋਂ ਆਪਣੇ ਬੱਚੇ ਦੇ ਕੋਈ ਝਰੀਟ ਵੀ ਆ ਜਾਏ, ਮਾਂ-ਬਾਪ ਤੋਂ ਉਹ ਸਹਿ ਨਹੀਂ ਹੁੰਦੀ, ਤਾਂ ਉਸ ਟਾਈਮ ਉਸ ਮਾਂ-ਬਾਪ ਨੂੰ ਕਿੰਨਾ ਸਹਿਣਾ ਔਖਾ ਹੋਊਗਾ।
ਮੈਂ ਕਰ ਰਿਹਾ ਸੀ ਪੀਜੀਆਈ ਬੈਠਾ ਬੜਕ 'ਚ ਗੱਲਾਂ, ਮੈਂ ਕਿਸੇ ਨੂੰ ਪਤਾ ਹੀ ਨਹੀਂ ਲੱਗਣ ਦਿੱਤਾ ਵੀ ਬਾਂਹ ਇਹ ਨਹੀਂ ਬਚਣੀ। ਠੀਕ ਆ, ਮੈਂ 1% ਵੀ ਇਹ ਚੀਜ਼ ਨੂੰ ਲੈ ਕੇ ਰੋਸ ਨਹੀਂ ਕੀਤਾ। ਮੈਂ ਤੁਹਾਨੂੰ ਸੱਚਾਈ ਦੱਸਾਂ ਵੀ 2009 ਦੇ ਵਿੱਚ ਨਾ ਮੇਰੇ ਦਾਦਾ ਜੀ ਦੀ ਡੈਥ ਹੋ ਗਈ ਸੀ, ਉਦੋਂ ਇੱਕ ਵਾਰ ਰੋਣਾ ਆ ਗਿਆ ਸੀ ਮੇਰਾ, ਮੈਂ ਉਸ ਤੋਂ ਬਾਅਦ ਰੋਈ ਨਹੀਂ ਕਦੇ।
ਦੇਖੋ, ਗੱਲ ਉਹੀ ਆ ਗਈ ਕਿ ਜਦੋਂ ਪੱਟੀ ਪੱਟਦੇ ਸੀਗੇ, ਤੁਹਾਡਾ ਦਰਦ ਫਾਦਰ ਸਾਹਿਬ ਨੂੰ ਦੇਖਿਆ ਗਿਆ, ਉਹ ਰੋਂਦੇ ਸੀ।
ਹੋਰ ਫਾਦਰ ਸਾਹਿਬ ਨੂੰ, ਹਰੇਕ ਮਾਂ-ਬਾਪ ਨੂੰ ਹੁੰਦਾ ਇਹ। ਉਹ ਹੋਇਆ, ਉਹ ਸਾਡੀ ਫੈਮਿਲੀ ਨੂੰ ਸਾਰੀ ਨੂੰ ਹੋਇਆ। ਪਰ ਮੈਂ ਤੁਹਾਨੂੰ ਸੱਚੀ ਦੱਸਾਂ ਇੱਕ ਗੱਲ, ਉਹ ਟਾਈਮ ਮੈਨੂੰ ਐਂ ਜੇ ਲੱਗਿਆ ਵੀ ਯਾਰ ਤੈਨੂੰ ਸਾਂਭਣਾ ਪੈਣਾ ਇਹਨਾਂ ਨੂੰ, ਹਨਾ। ਮੈਨੂੰ ਐਂ ਲੱਗਦਾ ਸੀ ਵੀ ਤੂੰ ਸਾਂਭ ਯਾਰ, ਆਪਦੇ ਆਪ ਨੂੰ ਮੈਂ ਕਹਿ ਰਿਹਾ ਸੀ ਵੀ ਤੂੰ ਸਾਂਭ ਯਾਰ ਇਹਨਾਂ ਨੂੰ, ਇਹ ਤੇਰੀ ਡਿਊਟੀ ਆ।
ਇੱਕ ਮੈਂ ਲਿਖਿਆ ਤੀ ਵੀ ਉਹ ਥੋੜਾ ਸੈਡ ਆ, ਕੋਈ ਦਿੱਕਤ ਤਾਂ ਨਹੀਂ? ਉਹ 'ਚ ਕੀ ਲਿਖਿਆ ਸੀ ਵੀ ਦਿਲ ਦਿਖਾਉਣ ਵਾਲੇ ਤੁਹਾਡਾ ਧੰਨਵਾਦ ਆ, ਮੈਂ ਆਪਣੇ ਆਪ ਤੇ ਫੋਕਸ ਕਰਨ ਲੱਗ ਗਿਆ। ਮਾੜੇ ਧੀੜਿਆਂ ਨੂੰ ਇੱਜ਼ਤ ਦਿੰਦਾ ਹੁੰਦਾ ਸੀ, ਕਹਿੰਦੇ ਕਹਾਉਂਦਿਆਂ ਨੂੰ ਇਗਨੋਰ ਕਰਨ ਲੱਗ ਗਿਆ। ਜਨਤਾ ਨੇ ਇੰਨਾ ਚਾਂਬਲਣਾ ਨਹੀਂ ਸੀ ਜੇ ਮੇਰੀ ਸ਼ੁਰੂਆਤ ਚੰਗੀ ਹੁੰਦੀ। ਜੇ ਨਾਲੀ ਦੇ ਕੀੜਿਆਂ ਨੂੰ ਜੁੱਤੀ ਥੱਲੇ ਰੱਖਿਆ ਹੁੰਦਾ ਨਾ, ਤਾਂ ਅੱਜ ਇੰਨੀ ਹਵਾ ਖਰਾਬ ਨਾ ਹੁੰਦੀ।
ਅੱਜ ਤੁਹਾਨੂੰ ਮਿਲਾਵਾਂਗੇ ਭਵਾਨੀਗੜ੍ਹ ਦੇ ਵਿੱਚ ਰਹਿੰਦੇ ਇੱਕ ਅਜਿਹੇ ਨੌਜਵਾਨ ਦੇ ਨਾਲ ਜਿਸ ਦਾ ਕਿ BSF ਦੇ ਵਿੱਚ ਭਰਤੀ ਹੋਣ ਦਾ ਸੁਪਨਾ ਸੀ ਤੇ ਤਕਰੀਬਨ ਸਾਰੇ ਟੈਸਟ ਵੀ ਉਹਨਾਂ ਨੇ ਕਲੀਅਰ ਕਰ ਲਏ ਸਨ। ਤਾਂ ਭਰਤੀ ਹੋਣ ਤੋਂ ਕੁਝ ਸਮਾਂ ਪਹਿਲਾਂ ਹੀ ਉਸ ਦਾ ਇੱਕ ਬੱਸ ਦੇ ਵਿੱਚ ਐਕਸੀਡੈਂਟ ਹੋ ਜਾਂਦਾ, ਜਿਸ ਵਿੱਚ ਉਹਨਾਂ ਨੂੰ PGI refer ਕਰ ਦਿੱਤਾ ਜਾਂਦਾ ਹੈ ਤੇ ਉੱਥੇ ਉਹਨਾਂ ਦੀ ਇੱਕ ਬਾਂਹ ਕੱਟਣੀ ਪੈ ਜਾਂਦੀ ਹੈ, ਜਿਸ ਤੋਂ ਬਾਅਦ ਬਾਈ ਨੇ ਹੌਸਲਾ ਨਾ ਹਾਰਿਆ ਅਤੇ ਗਰਾਊਂਡ ਦੇ ਨਾਲ ਜੁੜੇ ਰਹੇ। ਉਸ ਤੋਂ ਬਾਅਦ ਇਹਨਾਂ ਨੇ ਦੁਬਾਰੇ ਫਿਰ ਗਰਾਊਂਡ ਆਉਣਾ ਸ਼ੁਰੂ ਕੀਤਾ ਅਤੇ ਇਹਨਾਂ ਨੇ ਇੱਥੇ ਘੱਟੋ ਘੱਟ 100-150 ਦੇ ਤਕਰੀਬਨ ਜੋ ਲੜਕੇ ਲੜਕੀਆਂ ਹਨ ਉਹਨਾਂ ਨੂੰ ਟ੍ਰੇਨਿੰਗ ਦੇਣੀ ਸ਼ੁਰੂ ਕੀਤੀ, ਜਿਸ ਵਿੱਚੋਂ ਕਿ ਪੰਜਾਬ ਪੁਲਿਸ ਅਤੇ BSF ਤੇ ਅਲੱਗ-ਅਲੱਗ ਮਹਿਕਮਿਆਂ ਦੇ ਵਿੱਚ ਇਹਨਾਂ ਦੇ ਜੋ ਬੱਚੇ ਟ੍ਰੇਨਡ ਕੀਤੇ ਹਨ ਉਹ ਭਰਤੀ ਹੋਏ ਹਨ। ਸਲਾਮ ਹੈ ਇਸ ਵੀਰ ਦੇ ਹੌਸਲੇ ਨੂੰ। ਗੱਲਬਾਤ ਕਰਦੇ ਉਹਨਾਂ ਦੇ ਨਾਲ। ਸਤਿ ਸ਼੍ਰੀ ਅਕਾਲ ਵੀਰ ਜੀ।
ਸਤਿ ਸ਼੍ਰੀ ਅਕਾਲ ਬਾਈ।
ਵੀਰ ਜੀ, ਸਾਰਿਆਂ ਨਾਲੋਂ ਪਹਿਲਾ ਸਵਾਲ ਤਾਂ ਇਹੀ ਹੈ ਕਿ ਤੁਹਾਡੇ ਨਾਲ ਜੋ ਇਹ ਹਾਦਸਾ ਹੋਇਆ ਸੀ ਉਹ ਕਿਵੇਂ ਹੋਇਆ ਸੀ ਤੇ ਕਦੋਂ ਹੋਇਆ ਸੀ?
ਇਹ ਭਾਜੀ ਅਸਲ 'ਚ ਨਾ BSF 'ਚ ਸਿਲੈਕਸ਼ਨ ਹੋ ਗਈ ਤੀ। ਉਸ ਤੋਂ ਬਾਅਦ ਤੁਹਾਡੇ ਵਰਗੇ ਜਿਹੜੇ ਸੀਨੀਅਰ ਬੰਦੇ ਹੁੰਦੇ ਨੇ ਉਮਰਾਂ 'ਚ ਹੈ ਨਾ, ਵੱਡੇ ਹੁੰਦੇ ਨੇ, ਉਹ ਕਹਿੰਦੇ ਵੀ ਪੁੱਤ ਦਿਹਾੜੀ ਛੱਡ ਦਿਓ ਹੁਣ, ਦਿਹਾੜੀ ਕਰਦੇ ਹੁੰਦੇ ਸੀ ਉਹ ਟਾਈਮ, ਵੀ ਦਿਹਾੜੀ ਛੱਡ ਦਿਓ ਅਤੇ ਹੁਣ ਤੁਸੀਂ ਇੱਧਰ ਲੱਗੋ, ਕੁੱਲ ਮਿਲਾ ਕੇ ਵੀ ਪੜ੍ਹਨ ਲੱਗੋ, ਤੁਹਾਡੀ ਅੱਗੇ ਜਾ ਕੇ ਪ੍ਰਮੋਸ਼ਨ ਹੋ ਜਾਣੀ ਆ, ਤੁਸੀਂ ਆਪਦੀ ਇੱਕ ਤਿਆਰੀ ਰੱਖੋ ਅੱਗੇ ਪ੍ਰਮੋਸ਼ਨ ਦੀ, ਸਾਰੇ ਫੀਲਡਾਂ ਦੇ ਵਿੱਚ ਤੁਸੀਂ ਤਿਆਰੀ ਕਰੋ ਵੀ ਜਿਹੜਾ ਅੱਗੇ ਜਾ ਕੇ ਤੁਸੀਂ ਹੋਰ ਮੁਕਾਮ 'ਤੇ ਜਾਓ ਉੱਚੇ 'ਤੇ। ਅਤੇ ਉਸ ਤੋਂ ਬਾਅਦ ਫਿਰ ਮੈਂ ਸੋਚਿਆ ਵੀ ਮੇਰਾ 10 ਸਾਲ ਇਹ ਕਾਰਪੈਂਟਰ ਦਾ ਕੀਤਾ ਹੋਇਆ ਸੀ ਕੰਮ, ਅਤੇ ਵੀ ਕਿਉਂ ਨਾ ਇਹਦੀ ਉਹ ਇੱਕ ਪੜ੍ਹਾਈ ਕੀਤੀ ਜਾਵੇ ਹੈ ਨਾ। ਉਸ ਤੋਂ ਬਾਅਦ ਇਹ ਕਰਨ ਲੱਗ ਗਏ ਪਟਿਆਲੇ। ਉੱਥੇ ਜਦੋਂ ਪਟਿਆਲੇ ਤੋਂ ਆਉਂਦੇ ਹੋਏ ਦੋ PRTC ਆਪਸ ਦੇ ਵਿੱਚ ਬੱਸਾਂ ਭਿੜਦੀਆਂ ਨੇ ਅਤੇ ਉਦੋਂ ਇਹ ਚਾਂਸ ਹੋ ਗਿਆ ਅਤੇ ਉਹਦੇ ਆਧਾਰ 'ਤੇ ਫਿਰ ਪਟਿਆਲੇ ਰੈਫਰ ਕੀਤਾ, ਪਟਿਆਲੇ ਤੋਂ PGI refer ਕੀਤਾ। PGI 23 ਦਿਨ ਲਾਏ, 23 ਦਿਨ ਪੂਰਾ ਹੌਸਲਾ ਰੱਖਿਆ, ਹੌਸਲਾ ਹੁਣ ਵੀ ਉਵੇਂ ਰੱਖਿਆ ਹੋਇਆ, ਇੱਕ ਹੰਝੂ ਵੀ ਨਹੀਂ ਗਿਰਿਆ ਅਤੇ ਉਹ ਚੀਜ਼ ਨੂੰ ਲੈ ਕੇ ਚੱਲੇ ਹੋਏ ਹਾਂ ਵੀ ਚੱਕਦਾ ਕੰਮ ਨੂੰ।
ਜਦੋਂ ਤੁਹਾਡੀ ਬਾਂਹ ਕੱਟਣੀ ਪਈ ਤੁਹਾਨੂੰ ਦੱਸਿਆ ਗਿਆ ਉਦੋਂ?
ਹਾਂ, ਅਸਲ 'ਚ ਪਤਾ ਕੀ ਹੈ ਭਾਜੀ, ਮੈਂ ਨਾ ਥੋੜ੍ਹਾ ਜਿਹਾ ਸ਼ੁਰੂ ਤੋਂ ਨਾ ਮੈਂ ਟੈਂਪਰ 'ਚ ਰਹਿਣਾ, ਗੁੱਸੇ ਵਾਲਾ ਸੁਭਾਅ ਮੇਰਾ, ਅਤੇ ਉਹਦੇ ਕਰਕੇ ਸਾਡੇ ਨਾ ਜਿਹੜੇ ਰਿਲੇਟਿਵ ਤੇ ਉਹਨਾਂ ਨੇ ਸੋਚਿਆ ਵੀ ਜੇ ਇਹਨੂੰ ਨਾ ਦੱਸਿਆ ਨਾ ਬਾਅਦ 'ਚੋਂ ਇਹ ਲੜੂ ਆਪਣੇ ਨਾਲ, ਵੀ ਇਹਨੂੰ ਦੱਸ ਦਈਏ ਵੀ ਐਂ ਕਰਕੇ ਪ੍ਰੋਬਲਮ ਆ ਗਈ ਤੇਰੀ ਬਾਂਹ ਨੂੰ, ਕਿਉਂਕਿ ਮੈਂ ਉਦੋਂ ਬੇਹੋਸ਼ ਸੀ ਥੋੜ੍ਹਾ ਜਿਹਾ ਟਾਈਮ। ਅਤੇ ਉਸ ਤੋਂ ਬਾਅਦ ਜਦੋਂ ਮੈਂ ਸੈੱਟ ਸੁੱਟ ਹੋਇਆ, ਮੈਨੂੰ ਉਹਨਾਂ ਨੇ ਦੱਸਿਆ ਵੀ ਤੈਨੂੰ ਆਪਰੇਸ਼ਨ 'ਤੇ ਲੈ ਕੇ ਜਾਣਾ, ਵੀ ਤੇਰੀ ਬਾਂਹ ਨਹੀਂ ਬਚਣੀ, ਡਾਕਟਰ ਨੇ ਕਹਿ ਤਾ ਐਵੇਂ ਐਵੇਂ ਕਰਕੇ। ਅਤੇ ਮੈਂ ਕਿਹਾ ਯਾਰ ਚਾਚਾ ਆਪਣੀ ਤਾਂ ਸਿਲੈਕਸ਼ਨ ਹੋ ਗਈ ਸੀ, ਤੁਹਾਨੂੰ ਪਤਾ। ਉਹ ਕਹਿੰਦਾ ਹਾਂ ਪੁੱਤ, ਡਾਕਟਰ ਕਹਿੰਦਾ ਵੀ ਹੁਣ ਤੂੰ ਜ਼ਿੰਦਗੀ ਬਚਾ, ਸਿਲੈਕਸ਼ਨ ਕੋਈ ਗੱਲ ਨਹੀਂ, ਵੀ ਤੂੰ ਹੌਸਲੇ ਵਾਲਾ ਬੰਦਾ ਯਾਰ, ਤੂੰ ਚੱਕ ਦੇਂਗਾ ਫੱਟੇ। ਡਾਕਟਰ ਕਹਿੰਦਾ ਐਂ ਕਰਿਆ।
ਕੀ ਲੱਗਿਆ ਸੀ, ਕੀ ਹੋਇਆ ਸੀ ਬਾਂਹ ਨੂੰ?
ਇਹ ਭਾਜੀ ਬੱਸ ਦੇ ਵਿੱਚ ਵਗ ਜਾਂਦੀ ਆ, ਉੱਥੇ ਜਿਹੜਾ ਸ਼ੀਸ਼ਾ ਹੁੰਦਾ ਨਾ, ਮਤਲਬ ਜਿਹੜਾ ਟਾਕੀ ਦੇ ਸ਼ੀਸ਼ੇ ਹੁੰਦੇ ਨੇ, ਉਹ ਭੁਰਕੇ ਪੈ ਗਿਆ ਸੀ ਅਸਲ 'ਚ ਵਿੱਚ, ਅਤੇ ਉਹਦੇ ਕਰਕੇ ਇਹ ਜ਼ਿਆਦਾ ਕੰਮ ਖਰਾਬ ਹੋ ਗਿਆ। ਇੱਕ ਹੱਡ ਟੁੱਟ ਗਿਆ ਇਹਦਾ ਮੇਨ, ਉਹਦੇ ਕਰਕੇ ਇਹ ਜੋੜ ਕੱਢਣਾ ਪੈ ਗਿਆ ਉੱਪਰੋਂ। ਇਨਫੈਕਸ਼ਨ ਹੋ ਜਾਂਦੀ ਆ, ਜੇ ਤੁਸੀਂ ਇਹਨੂੰ ਰੱਖ ਦਿੰਦੇ ਹੋ ਹੀ ਤਾਂ ਇਹਨੂੰ ਇਨਫੈਕਸ਼ਨ ਹੋ ਜੂ, ਫਿਰ ਜਾਨ ਨੂੰ ਵੀ ਖਤਰਾ। ਇਸ ਕਰਕੇ ਉਹਨਾਂ ਨੇ ਸੋਚਿਆ ਵੀ ਯਾਰ ਜ਼ਿੰਦਗੀ ਬਚਾਓ ਇਹ ਬੰਦੇ ਦੀ, ਹੁਣ ਕੋਈ ਗੱਲ ਨਹੀਂ। ਫਿਰ ਮੇਰਾ ਉੱਤਰ ਉਦੋਂ ਇਹ ਤੀ, ਮੈਂ ਅਸਲ 'ਚ ਉਹਨਾਂ ਨੂੰ ਕਿਹਾ, ਸਾਡੇ ਜਿਹੜੇ ਰਿਲੇਟਿਵ ਤੇ ਜਿਹੜੇ ਮੈਨੂੰ ਕਹਿਣ ਆਏ ਵੀ ਬਾਂਹ ਨਹੀਂ ਯਾਰ ਬਚਣੀ, ਅਤੇ ਮੈਂ ਉਹਨਾਂ ਨੂੰ ਕਿਹਾ ਮੈਂ ਵੀ ਕੋਈ ਗੱਲ ਨਹੀਂ, ਤੁਸੀਂ ਫੈਮਿਲੀ ਨੂੰ ਸਾਂਭੋ ਮੇਰੀ ਨੂੰ, ਅਤੇ ਆਪਾਂ ਚੱਕਾਂਗੇ ਫੱਟੇ, ਕੋਈ ਗੱਲ ਨਹੀਂ, ਹੋਰ ਬਹੁਤ ਕੁਛ ਆ ਉਹ ਕਰਾਂਗੇ।
ਵੀਰੇ, ਜਦੋਂ ਬਾਂਹ ਕੱਟਣੀ ਪਈ ਹੈ ਉਦੋਂ ਘਰ ਵਿੱਚ ਕਿਹੋ ਜਿਹਾ ਮਾਹੌਲ ਸੀ? ਕਿਉਂਕਿ ਮਾਂ ਬਾਪ ਦਾ ਦਿਲ ਬੜਾ ਨਾਜ਼ੁਕ ਹੁੰਦਾ, ਖਾਸ ਕਰ ਮਾਂ ਦਾ, ਕਿਉਂਕਿ ਇੱਕ ਬੱਚੇ ਨੂੰ, ਖਾਸ ਕਰ ਮੁੰਡੇ ਨੂੰ ਦੀ ਦੂਜਾ ਦਾਤ ਹੈ, ਸੁੱਖਾਂ ਸੁੱਖ ਸੁੱਖ ਕੇ ਲੈਂਦੇ ਹਾਂ ਆਪਾਂ। ਜਦੋਂ ਆਪਣੇ ਬੱਚੇ 'ਤੇ ਕੋਈ ਝਰੀਟ ਵੀ ਆ ਜਾਏ, ਮਾਂ ਬਾਪ ਤੋਂ ਉਹ ਸਹਿ ਨਹੀਂ ਹੁੰਦੀ, ਤਾਂ ਉਸ ਟਾਈਮ ਉਸ ਮਾਂ ਬਾਪ ਨੂੰ ਕਿੰਨਾ ਸਹਿਣਾ ਔਖਾ ਹੋਊਗਾ। ਤੁਹਾਡੇ ਚਾਹੇ ਹੌਸਲੇ ਬੁਲੰਦ ਸੀਗੇ, ਕਿਉਂਕਿ ਜੇ ਤੁਸੀਂ ਹੌਸਲਾ ਹਾਰ ਜਾਂਦੇ ਤਾਂ ਉਹਨਾਂ ਨੂੰ ਸਾਂਭਣ ਵਾਲਾ ਕੋਈ ਨਹੀਂ ਸੀ। ਤਾਂ ਉਸ ਟਾਈਮ ਮਾਂ ਬਾਪ ਦੀ ਗੱਲ ਕਰ ਰਹੇ ਹਾਂ ਆਪਾਂ, ਉਹਨਾਂ ਦੇ ਹਾਲਾਤ ਕਿਹੋ ਜਿਹੇ ਰਹੇ?
ਅਸਲ ਦੇ ਵਿੱਚ ਫਾਦਰ ਸਾਹਿਬ ਤਾਂ ਨਾਲੇ ਤੇ ਬਾਕੀ ਜਿਹੜੀ ਫੈਮਿਲੀ ਆ ਸਾਰੀ ਖਾਸ ਹੁੰਦੇ ਨੇ, ਚਲੋ ਰਿਸ਼ਤੇਦਾਰ, ਫੈਮਿਲੀ, ਜਿਹੜੇ ਰਿਲੇਟਿਵ ਹੁੰਦੇ ਨੇ, ਜਿਹੜੇ ਜਿਹੜੇ ਬੰਦੇ ਨਾਲ ਤੇ ਉਹ ਨਹੀਂ ਭੁੱਲੇ ਜਾਂਦੇ, ਹੁਣ ਵੀ ਯਾਦ ਨੇ ਉਹ। ਅਤੇ ਅਸਲ ਦੇ ਵਿੱਚ ਕੀ ਕਰਿਆ ਭਾਜੀ, ਮੈਂ ਕਰ ਰਿਹਾ ਸੀ PGI ਬੈਠਾ ਬੜਕ 'ਚ ਗੱਲਾਂ, ਮੈਂ ਕਿਸੇ ਨੂੰ ਪਤਾ ਹੀ ਨਹੀਂ ਲੱਗਣ ਦਿੱਤਾ ਵੀ ਬਾਂਹ ਇਹ ਨਹੀਂ ਬਚੀ, ਠੀਕ ਆ। ਮੈਂ 1% ਵੀ ਇਹ ਚੀਜ਼ ਨੂੰ ਲੈ ਕੇ ਰੋਸ ਨਹੀਂ ਕੀਤਾ। ਮੈਂ ਤੁਹਾਨੂੰ ਸੱਚਾਈ ਦੱਸਾਂ ਵੀ 2009 ਦੇ ਵਿੱਚ ਨਾ ਮੇਰੇ ਦਾਦਾ ਜੀ ਦੀ ਡੈਥ ਹੋ ਗਈ ਸੀ, ਉਦੋਂ ਇੱਕ ਵਾਰ ਰੋਣਾ ਆ ਗਿਆ ਸੀ ਮੇਰਾ, ਮੈਂ ਉਸ ਤੋਂ ਬਾਅਦ ਰੋਈ ਨਹੀਂ ਕਦੇ। ਮੈਂ PGI 23 ਦਿਨ ਲਾ ਕੇ ਮੈਂ ਰੋਈ ਨਹੀਂ। ਮੇਰੇ ਮਤਲਬ ਮੇਰਾ ਦਿਲ ਹੀ ਐਵੇਂ ਦਾ, ਮੈਨੂੰ ਰੋਣਾ ਹੀ ਨਹੀਂ ਆਉਂਦਾ। ਵੱਡੀਆਂ ਵੱਡੀਆਂ ਸਿਚੁਏਸ਼ਨਾਂ ਭਾਜੀ, ਇੱਕ ਵਾਰ ਦੀ ਕੋਈ ਘਟਨਾ ਤੁਹਾਨੂੰ ਮੈਂ ਸੁਣਾਉਣ ਲੱਗਿਆ। ਕੋਈ ਸਾਡੇ ਅਸੀਂ ਆ ਰਹੇ ਹਾਂ, ਕਿਸੇ ਦੋ ਮੋਟਰਸਾਈਕਲ 'ਤੇ ਆ ਰਹੇ ਹਾਂ, ਸਵੇਰ ਸਵੇਰ ਦਾ ਟਾਈਮ ਆ, ਕੋਈ ਬੰਦਾ ਨਾ ਟਰਾਲੀ ਦੀ ਹੁੱਕ, ਟਰਾਲੀ ਨੂੰ ਉਹ 'ਤੇ ਖੜ੍ਹਾ ਰਿਹਾ ਹੁੱਕ 'ਤੇ, ਉਹ ਤੋਂ ਸਹੀ ਨਹੀਂ ਪਿਆ, ਉਹਦੇ ਨਾਲ ਟਰਾਲੀ ਦੀ ਜਿਹੜੀ ਉਹ ਮੂਹਰਲਾ ਹਿੱਸਾ ਹੁੰਦਾ, ਟਰੈਕਟਰ ਟਰਾਲੀ ਦਾ ਜਿਹੜਾ ਵਿਚਾਰਲਾ ਸਰਕਲ ਹੁੰਦਾ ਜਿਹਦੇ ਨਾਲ ਉਹ ਪਾਉਂਦੇ ਆਪਾਂ ਹੈ ਨਾ, ਹੱਬ ਕਹਿੰਦੇ ਉਹਨੂੰ ਆਪਾਂ, ਹੱਬ ਉਹਦੇ ਨਾਲ ਇੱਥੇ ਪੈਰ 'ਤੇ ਗਿਰ ਗਈ ਬੰਦੇ ਦੇ, ਉਹਦਾ ਇੱਥੋਂ ਲੈ ਕੇ ਨਾ ਥੱਲੇ ਤੱਕ ਉਹ ਚੱਕਤਾ ਜਮੀ ਹੈ ਨਾ। ਅਤੇ ਉਹ ਬੰਦਾ ਮੇਰੇ ਤੋਂ ਮੈਨੂੰ ਲੱਗਦਾ 5-7 ਸਾਲ ਬੜਾ ਹੋਊਗਾ। ਅਸੀਂ ਉਹ ਸਾਰਾ ਕੁਝ ਚੱਕ ਕੇ ਪਰਾਂ ਕੀਤਾ, ਉਹ ਬੰਦਾ ਰੋ ਰਿਹਾ। ਮੈਂ ਉਹਨੂੰ ਕਿਹਾ, ਮੈਂ ਯਾਰ ਤੂੰ ਰੋ ਕਾਹਤੋਂ ਰਿਹਾ ਤੂੰ? ਕਹਿੰਦਾ ਆਹ ਦੇਖ ਯਾਰ ਮੇਰੇ ਸੱਟ ਵੱਜੀ। ਮੈਂ ਫਿਰ ਰੋ ਤੂੰ ਯਾਰ ਤੂੰ ਰੋਨਾ ਕਿਉਂ, ਤੂੰ ਮਰਦ ਬੰਦਾ, ਰੋ ਕਿਉਂ ਰਿਹਾ ਤੂੰ, ਜਿਹੜਾ ਕੁਛ ਹੋ ਗਿਆ ਹੋ ਗਿਆ ਯਾਰ ਛੱਡ। ਉਹ ਮੈਨੂੰ ਬਾਅਦ 'ਚੋਂ ਵੀ ਮਿਲਦਾ ਰਿਹਾ, ਕਹਿੰਦਾ ਯਾਰ ਤੂੰ ਅਜੀਬ ਆ ਬੰਦਾ, ਤੂੰ ਮੈਨੂੰ ਉੱਥੇ ਐਂ ਕਹਿ ਰਿਹਾ ਸੀ। ਉਹ ਮੈਂ ਕਿਹਾ ਯਾਰ ਕਮਾਲ ਆ, ਤੇਰੇ ਆਹ ਹੋਇਆ ਠੀਕ ਆ, ਲੱਗ ਜਾਣਗੇ ਟਾਂਕੇ ਇਹਦੇ, ਕੀ ਹੋਇਆ? ਮੈਂ ਕਿਹਾ PGI ਰਹਿ ਕੇ ਆਇਆ 23 ਦਿਨ ਬੌਲੇ, ਇੱਕ ਹੰਝੂ ਨਹੀਂ ਗਿਰਿਆ ਹੋਇਆ, ਐਂ ਬੈਠੇ ਤੇ ਐਂ ਪੱਟੀ ਪੱਟਿਆ ਕਰਦਾ ਸੀ ਡਾਕਟਰ, ਫਾਦਰ ਸਾਹਿਬ ਰੋ ਰਿਹਾ ਹੁੰਦਾ ਸੀ।
ਉਦੋਂ ਦਰਦ ਵੀ ਕਾਫੀ ਹੁੰਦਾ ਉਹਨਾਂ ਜੋ ਪੱਟੀ ਵੱਟ ਦੇਣੇ।
ਦਰਦ ਸਰ ਪਤਾ ਕੀ ਆ, ਆਪਾਂ ਦਸਵੇਂ ਪਾਤਸ਼ਾਹ ਦੀ ਵਾਰਸ ਹਾਂ, ਠੀਕ ਆ। ਉਹਨਾਂ ਨੇ ਬਹੁਤ ਸ਼ਕਤੀ ਦਿੱਤੀ ਆ ਕੁੱਲ ਮਿਲਾ ਕੇ।
ਗੱਲ ਵੀਰ ਜੀ ਦੇਖੋ, ਗੱਲ ਉਹੀ ਆ ਗਈ ਕਿ ਜਦੋਂ ਪੱਟੀ ਪੱਟਦੇ ਸੀਗੇ, ਤੁਹਾਡਾ ਦਰਦ ਫਾਦਰ ਸਾਹਿਬ ਨੂੰ ਦੇਖਿਆ ਗਿਆ, ਉਹ ਰੋਂਦੇ ਸੀ।
ਹਾਂ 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 ਹਾਂ, ਉਹ ਫਾਦਰ ਸਾਹਿਬ ਨੂੰ, ਹਰੇਕ ਮਾਂ ਬਾਪ ਨੂੰ ਹੁੰਦਾ ਇਹ।
ਹਾਂ
ਉਹ ਹੋਇਆ, ਉਹ ਸਾਡੀ ਫੈਮਿਲੀ ਨੂੰ ਸਾਰੀ ਨੂੰ ਹੋਇਆ। ਪਰ ਮੈਂ ਤੁਹਾਨੂੰ ਸੱਚੀ ਦੱਸਾਂ ਇੱਕ ਗੱਲ, ਉਹ ਟਾਈਮ ਮੈਨੂੰ ਐਂ ਜੇ ਲੱਗਿਆ ਵੀ ਯਾਰ ਤੈਨੂੰ ਸਾਂਭਣਾ ਪਊ ਇਹਨਾਂ ਨੂੰ, ਹੈ ਨਾ।
ਹਾਂ,
ਮੈਨੂੰ ਐਂ ਲੱਗਦਾ ਸੀ ਵੀ ਤੂੰ ਸਾਂਭ ਯਾਰ, ਆਪਦੇ ਆਪ ਨੂੰ ਮੈਂ ਕਹਿ ਰਿਹਾ ਸੀ ਵੀ ਤੂੰ ਸਾਂਭ ਯਾਰ ਇਹਨਾਂ ਨੂੰ, ਇਹ ਤੇਰੀ ਡਿਊਟੀ ਆ ਹੁਣ।
ਜਿੱਥੇ ਤੁਸੀਂ ਨੇ ਆਪਣੇ ਆਪ ਨੂੰ ਸੰਭਾਲਿਆ, ਉੱਥੇ ਮਾਂ ਬਾਪ ਨੂੰ ਸੰਭਾਲਿਆ।
ਇਹ ਹਾਂ, ਇਹ ਜ਼ਰੂਰੀ ਸੀ। ਮੈਂ ਇੱਕ ਹੰਝੂ ਨਹੀਂ ਕਹਿ ਰਿਹਾ, ਮੈਂ ਉਹਨਾਂ ਨੂੰ ਹਮੇਸ਼ਾ ਇਹ ਗੱਲ ਕਹੀ ਆ, ਮੈਨੂੰ ਕੁਛ ਨਹੀਂ ਹੋਇਆ ਓਏ, ਚੱਕ ਦਾਂਗੇ ਆਪਾਂ ਫੱਟੇ, ਹਾਂ ਵੀ ਮੈਂ ਕੁਛ ਨਾ ਕੁਛ ਕਰ ਲੂੰ, ਕੋਈ ਗੱਲ ਨਹੀਂ। ਮੈਂ ਉਹਨਾਂ ਨੂੰ ਹਮੇਸ਼ਾ ਇਹੀ ਕਹਿੰਦਾ ਆ ਵੀ ਜਿਹੜੇ ਬੰਦੇ ਬਚੇ ਨਹੀਂ ਹੁਣ ਤੋਂ ਪਹਿਲਾਂ ਆਪਣੇ ਪਿੰਡ ਦੇ ਕਿੰਨੇ ਤੇ ਜਾਂ ਹੋਰ ਤੇ ਰਿਲੇਟਿਵ ਕਿੰਨੇ ਜਿਹੜੇ ਬਚੇ ਨਹੀਂ, ਹਾਂ ਉਹ ਵੀ ਜਿਹੜੇ ਬੱਸ 'ਚ ਤੇ ਉਹ ਵੀ ਵਿੱਚ ਮਰੇ ਨੇ, ਵੀ ਜੇ ਮੈਂ ਉਹਨਾਂ 'ਚ ਹੁੰਦਾ ਬਈ।
ਅੱਛਾ ਵੀਰ ਜੀ, ਉਸ ਬੱਸ 'ਚ ਵੀ ਸੀ ਜਿਹੜੇ ਉਹ ਵੀ ਮਰੇ ਨੇ।
ਹੁਣ ਚਲੋ ਬਚਤ ਰਹਿ ਗਈ, ਆਪਾਂ ਬਹੁਤ ਕੁਛ ਕਰ ਦਾਂਗੇ, ਚੱਕ ਦਾਂਗੇ ਯਾਰ ਫੱਟੇ, ਆਪਾਂ ਹਿੰਮਤ ਵਾਲੇ ਬੰਦੇ ਆ।
ਪਰਮਾਤਮਾ ਨਾਲ ਕੋਈ ਗਿਲਾ ਸ਼ਿਕਵਾ? ਕਿਉਂਕਿ ਭਰਤੀ ਵੀ ਹੋ ਰਹੀ ਸੀਗੇ, ਤਕਰੀਬਨ ਤਕਰੀਬਨ ਸਿਲੈਕਟ ਹੀ ਸੀਗੇ, ਨੌਕਰੀ ਵੀ ਗਈ, ਬਾਂਹ ਵੀ ਗਈ।
ਨਹੀਂ ਨਹੀਂ, ਪਰਮਾਤਮਾ ਨਾਲ ਗਿਲਾ ਸ਼ਿਕਵਾ ਨਹੀਂ ਹੈਗਾ। ਅਸਲ 'ਚ ਮੈਂ ਧਰਮ ਨੂੰ ਇੱਕ ਹੋਰ ਹਿਸਾਬ ਨਾਲ ਦੇਖਦਾ ਜੀ। ਮੇਰਾ ਨਾ ਦੇਖਣ ਦਾ ਨਜ਼ਰੀਆ ਅਲੱਗ ਆ ਧਰਮ ਨੂੰ। ਮੈਂ ਧਰਮਾਂ ਨੂੰ ਸਾਰਿਆਂ ਦਾ ਸਤਿਕਾਰ ਕਰਦਾ। ਇੱਕ ਤਾਂ ਮੈਂ ਸਾਰੇ ਧਰਮਾਂ ਬਾਰੇ ਪੜ੍ਹਿਆ ਹੋਇਆ, ਮੈਂ ਹਜ਼ਰਤ ਮੁਹੰਮਦ ਸਾਹਿਬ ਬਾਰੇ ਪੜ੍ਹਿਆ ਹੋਇਆ, ਮੈਂ ਯਹੂਦੀਆਂ ਬਾਰੇ ਜਾਣਦਾ, ਮੈਂ ਈਸਾਈ ਬਾਰੇ ਪੜ੍ਹਿਆ ਹੋਇਆ, ਮੈਂ ਸਿੱਖ ਧਰਮ ਤਾਂ ਸਾਡਾ ਆਪਦਾ ਹੀ ਆ, ਉਹਦੇ ਬਾਰੇ ਪੜ੍ਹਿਆ, ਬੁੱਧ ਧਰਮ ਬਾਰੇ ਮੈਨੂੰ ਪਤਾ, ਮਹਾਂਵੀਰ ਜੈਨ, ਜੈਨ ਧਰਮ ਬਾਰੇ ਮੈਨੂੰ ਪਤਾ, ਸਭ ਤੋਂ ਕਠਿਨ ਧਰਮ ਆ ਜੈਨ, ਸਾਰਿਆਂ ਬਾਰੇ ਮੇਰੀ ਨੌਲੇਜ ਹੈਗੀ ਆ ਅਤੇ ਧਰਮ ਦੀ ਮੈਂ ਬਹੁਤ ਰਿਸਪੈਕਟ ਕਰਦਾ। ਪਰ ਮੈਂ ਆਹ ਚੀਜ਼ ਨੂੰ ਮਾੜੀ ਮੰਨਦਾ ਵੀ ਇੱਕ ਬੰਦਾ ਊਂ ਤਾਂ ਮਤਲਬ ਗਾਤਰਾ ਪਾਈ ਫਿਰਦਾ ਉਹ ਅਤੇ ਮਨ 'ਚ ਉਹਦੇ ਮੈਲ ਆ, ਗੁਰਦੁਆਰੇ ਜਾ ਕੇ ਉਹ ਲਿਟਿਆ ਪਿਆ। ਇਹ ਚੀਜ਼ਾਂ ਬੁਰੀਆਂ ਨੇ। ਮੈਨੂੰ ਐਂ ਜਿਹਾ ਲੱਗਦਾ ਧਰਮ ਤੋਂ ਪਹਿਲਾਂ ਬੰਦੇ 'ਚ ਇਨਸਾਨੀਅਤ ਹੋਣੀ ਚਾਹੀਦੀ ਆ। ਇਨਸਾਨੀਅਤ ਕਿਵੇਂ ਹੋਊਗੀ? ਚੰਗੇ ਕੰਮ ਕਰਦਾ ਹੋਵੇ, ਕਿਸੇ ਨਾਲ ਠੱਗੀ ਵੈਰ ਨਾ ਰੱਖੇ ਉਹ, ਹਰੇਕ ਬੰਦੇ ਨਾਲ ਉਹ ਕੁੱਲ ਮਿਲਾ ਕੇ ਜਿਵੇਂ ਬਾਬੇ ਨਾਨਕ ਨੇ ਕਿਹਾ ਵੀ 13 13 ਤੋਲਣਾ, ਇੱਕ ਨਜ਼ਰ ਨਾਲ ਦੇਖਣਾ, ਉਹ ਹੋਣਾ ਚਾਹੀਦਾ। ਇੱਕ ਮੈਂ ਤੁਹਾਨੂੰ ਦੱਸਦਾ, ਇੱਕ ਮੇਰੀ ਬੁਰੀ ਆਦਤ ਆ, ਮੈਨੂੰ ਚਾਪਲੂਸੀ ਨਹੀਂ ਮੈਂ ਕਰ ਸਕਦਾ, ਰਹਿ ਨਹੀਂ ਸਕਦਾ ਉਹਦੇ 'ਚ, ਮੈਨੂੰ ਪ੍ਰੋਬਲਮ ਆ ਇਹ ਚੀਜ਼ ਦੀ। ਅਤੇ ਤੁਸੀਂ ਮੰਨੋਗੇ ਜਿਹੜੇ ਸਭ ਤੋਂ ਗਰੀਬ ਬੰਦੇ ਹੁੰਦੇ ਨੇ, ਸਾਡੇ ਇੱਕ ਰਸਤੇ ਦੇ ਵਿੱਚ ਆਉਂਦੇ ਨੇ, ਜਿੰਦੇ ਚਾਬੀਆਂ ਵਾਲੇ ਨੇ, ਜਮੀ ਉਹਨਾਂ ਦੇ ਇੱਕ ਕਮਰਾ, ਇੱਕ ਕਮਰੇ 'ਚ ਬਹੁਤ ਫੈਮਿਲੀ ਰਹਿੰਦੀ ਆ ਉਹਨਾਂ ਦੀ, ਕਮਰਾ ਸਾਡੇ ਵੀ ਇੱਕ ਆ, ਵੈਸੇ ਹੀ ਗੱਲ ਕਰਦੇ ਹਾਂ ਚਲੋ, ਵੀ ਉਹ ਮੈਨੂੰ ਐਂ ਲੱਗਿਆ ਵੀ ਸਾਡੇ ਏਰੀਏ 'ਚ ਉਹ ਵੀ ਲੱਗਿਆ, ਮੈਂ ਵੀ ਲੱਗਿਆ, ਮੈਂ ਵੀ ਗਰੀਬ ਹਾਂ।
ਹੂੰ
ਵੀ ਤੁਸੀਂ ਮੰਨੋਗੇ ਜਦ ਮੈਂ ਸਾਈਕਲ 'ਤੇ ਆ ਰਿਹਾ, ਉਹਨਾਂ ਨੂੰ ਹੱਥ ਖੜ੍ਹਾ ਕਰਕੇ ਆਉਣਾ, ਜਿਹੜੇ ਵੱਡੇ ਤੋਂ ਵੱਡੇ ਗੱਡੀਆਂ ਵਾਲੇ ਨੇ ਮੈਂ ਉਹਨਾਂ ਨੂੰ ਹੱਥ ਨਹੀਂ ਖੜ੍ਹਾ ਕਰਦਾ। ਇਹਨੂੰ ਚਾਹੇ ਤੁਸੀਂ ਸਟੇਟਸ ਕਹਿ ਲਓ, ਚਾਹੇ ਸੁਭਾਅ ਕਹਿ ਲਓ, ਚਾਹੇ ਜੋ ਮਰਜ਼ੀ ਕਹਿ ਲਓ, ਵੀ ਇਹ ਮੇਰਾ ਸੁਭਾਅ, ਮੈਨੂੰ ਚਾਪਲੂਸੀ ਨਹੀਂ ਮੇਰੇ ਤੋਂ ਹੁੰਦੀ, ਔਖਾ ਲੱਗਦਾ।
ਵੀਰ ਜੀ, ਗਰਾਊਂਡ ਵਿੱਚ ਦੁਬਾਰਾ ਐਂਟਰੀ ਕਿਸ ਤਰ੍ਹਾਂ ਹੋਈ? ਅਤੇ ਸੁਣਿਆ ਗਾ ਤੁਹਾਡੇ ਟ੍ਰੇਨਡ ਕੀਤੇ ਬੱਚੇ ਕਾਫੀ ਭਰਤੀ ਵੀ ਹੋਏ ਨੇ।
ਹਾਂਜੀ, ਆਪਣੇ 2024 'ਚ 62 ਮੁੰਡੇ ਹੋਏ ਨੇ। ਅਸਲ 'ਚ ਸੋਸ਼ਲ ਮੀਡੀਆ 'ਤੇ ਅਸੀਂ ਐਕਟਿਵ ਬਹੁਤ ਹਾਂ, ਮੈਂ ਉਹ 'ਤੇ ਹਰੇਕ ਡਾਟਾ ਪਾਉਂਦਾ ਰਹਿੰਦਾ, ਹਰੇਕ ਗੱਲ ਦੱਸਦਾ ਰਹਿੰਦਾ, ਮੈਂ ਉਹ 'ਚ ਦੱਸਦਾ ਰਹਿੰਦਾ ਬੱਚਿਆਂ ਨੂੰ ਵੀ ਪੁੱਤ ਤੁਹਾਡਾ ਕੱਦ ਇੰਨਾ ਚਾਹੀਦਾ, ਤੁਹਾਡੀ ਚੈਸਟ ਇੰਨੀ ਚਾਹੀਦੀ ਆ। ਅਸੀਂ 2024 ਦੇ ਵਿੱਚ ਆਹ 25 'ਚ ਆਹ 2025 ਕਿੱਦਾਂ ਦਾ ਚੱਲਿਆ, 1 ਜਨਵਰੀ 2025 ਤੋਂ ਬਾਅਦ ਹੁਣ ਤੱਕ ਅੱਜ ਦੀ ਡੇਟ ਤੱਕ ਅਸੀਂ 1000 ਕੁ ਮੁੰਡੇ ਦਾ ਮੈਡੀਕਲ ਕਰਤਾ ਹੋਊ। ਮੈਡੀਕਲ ਸਮਝ ਰਹੇ ਹੋ? ਫੌਜ ਵਾਲੇ ਮੁੰਡਿਆਂ ਦੀ ਮੈਡੀਕਲ ਚੈੱਕ ਬਹੁਤ ਹੁੰਦਾ ਉੱਥੇ ਜਾ ਕੇ। ਅਸੀਂ ਉਰੇ ਚੈੱਕ ਕਰਦੇ ਹਾਂ, ਸਾਨੂੰ ਨੌਲੇਜ ਆ ਉਹ ਚੀਜ਼ ਦੀ, ਹੈ ਨਾ ਜੀ।
ਅੱਛਾ ਅੱਛਾ,
ਅਸੀਂ ਡਾਕਟਰ ਤਾਂ ਨਹੀਂ ਹੈਗੇ, ਮੇਰੀ ਡਾਕਟਰੀ ਦੀ ਪੜ੍ਹਾਈ ਨਹੀਂ ਹੈਗੀ, ਪਰ ਜਿੰਨਾ ਕੁ ਉਹ ਮੈਡੀਕਲ ਦੇਖਦੇ ਨੇ ਉਨਾ ਕੁ ਅਸੀਂ ਚੈੱਕ ਕਰਦੇ ਹਾਂ। ਅਸੀਂ 1000 ਮੁੰਡੇ ਦਾ ਕਰਤਾ ਹੋਊ, ਹੈ ਨਾ। ਅਤੇ ਅਸੀਂ ਇੱਥੇ ਨਾ ਅਸਲ 'ਚ ਸਾਡੇ ਇੱਕ ਸਾਗਰ ਭਾਜੀ ਨੇ, ਉਹ ਸਾਨੂੰ ਸਪੋਰਟ ਕਰ ਰਹੇ ਨੇ। ਉਹਨਾਂ ਨੇ ਇੱਕ ਕੋਠੀ ਲੈ ਕੇ ਦਿੱਤੀ ਹੈ ਕਿਰਾਏ 'ਤੇ। ਅਸੀਂ ਉੱਥੇ ਰੱਖਣ ਦਾ ਸਿਸਟਮ ਕੀਤਾ ਬਾਹਰਲੇ ਬੱਚਿਆਂ ਨੂੰ। ਬਾਹਰਲੇ ਬੱਚੇ ਬਹੁਤ ਕਹਿੰਦੇ ਤੇ ਕਹਿੰਦੇ ਯਾਰ ਬਈ ਸਾਨੂੰ ਰੱਖੋ ਅਤੇ ਅਸੀਂ ਵਰਕਆਊਟ ਕਰਨਾ ਤੁਹਾਡੇ ਕੋਲ, ਵੀ ਤੁਹਾਡੇ ਤੋਂ ਬਹੁਤ ਮੋਟੀਵੇਟ ਹੁੰਦੇ ਹਾਂ ਯਾਰ।
ਕਿੱਥੋਂ ਕਿੱਥੋਂ ਬੱਚੇ ਆਉਂਦੇ ਨੇ?
ਬੱਚੇ ਆਪਣੇ ਕੋਲ ਭਗਤਾ ਭਾਈ ਕਾ, ਜਲੰਧਰ, ਅੰਮ੍ਰਿਤਸਰ, ਕੁਰੂਕਸ਼ੇਤਰ ਦੇ, ਹਰਿਆਣੇ ਤੋਂ। ਅੱਜ ਇੱਕ ਫੋਨ ਆਇਆ ਰਾਜਸਥਾਨ ਤੋਂ, ਯੂਪੀ ਵਾਲਾ ਜਿਹੜਾ ਉੱਪਰਲਾ ਏਰੀਆ, ਜਿਹੜੇ ਪੰਜਾਬੀ ਸਮਝਦੇ ਨੇ, ਮੈਂ ਬੋਲਦਾ ਪੰਜਾਬੀ 'ਚ ਅਤੇ ਉਹ ਪੰਜਾਬੀ ਵਾਲੇ ਕਰਦੇ ਨੇ ਫੋਨ, ਉਹ ਜਿਹੜੇ ਪੰਜਾਬੀ ਸਮਝਦੇ ਨੇ।
ਹੂੰ
ਹਿਮਾਚਲ ਵਾਲੇ ਸਾਡੇ ਕੋਲ ਊਨਾ, ਊਨਾ ਕਿੱਥੇ ਪੈਂਦਾ? ਊਨਾ ਉੱਪਰ ਆ, ਉਹ ਉੱਥੋਂ ਆਉਂਦੇ ਨੇ, ਹੈਗੇ ਨੇ।
ਹੂੰ ਹੂੰ। ਯਾਨੀ ਕਿ ਜਿਹੜੇ ਕੰਮ ਦੇ ਲੋਕ ਸਿਖਾਉਣ ਦੇ ਪੈਸੇ ਲੈਂਦੇ ਨੇ, ਤੁਸੀਂ ਉਹ ਫ੍ਰੀ ਕਰਾਉਂਦੇ ਹੋ।
ਹਾਂ, ਮੈਂ ਅਸਲ 'ਚ ਵਰਕਆਊਟ ਦਾ ਸੀ 1 ਰੁਪਈਆ ਵੀ ਨਹੀਂ ਲਿਆ ਇੱਥੋਂ, 1 ਰੁਪਈਆ ਲੈ ਕੇ ਕਦੇ ਜੇਬ 'ਚ ਨਹੀਂ ਪਾਇਆ ਇਹ ਚੀਜ਼ ਦਾ। ਜੇ ਕੋਈ ਐਂ ਕਹਿ ਦੇ ਵੀ ਹਾਂ ਵੀ ਤੁਸੀਂ ਲੈ ਲਏ ਤੇ ਫਲਾਣੀ ਜਗ੍ਹਾ ਪੈਸੇ, 1 ਰੁਪਈਆ ਵੀ ਨਹੀਂ ਲਿਆ ਹਜੇ ਤੱਕ। ਅੱਛਾ, ਅਸੀਂ ਗਰੀਬ ਘਰੋਂ ਆ, ਸਾਡੇ ਕੋਈ ਇਹਦੇ ਇੱਕ ਦੋ ਪਰਸਨ ਹੈਗੇ ਨੇ, ਸਪੋਰਟ ਕਰਦੇ ਨੇ ਵਿੱਚ ਬੰਦੇ ਬਹੁਤ, ਜਿਵੇਂ ਆਪਾਂ ਕਹਿ ਦਈਏ ਰੱਬ ਦੀਆਂ ਰੂਹਾਂ ਕਹਿ ਦਾਂਗੇ ਉਹਨਾਂ ਨੂੰ, ਜਿਹੜੇ ਸੇਵਾ ਕਰ ਰਹੇ ਨੇ। ਅਤੇ ਉਹ ਬੰਦੇ ਕੀ ਉਹਨਾਂ ਨੇ ਆਹ ਹੁਣ ਕੋਠੀ ਲੈ ਕੇ ਦਿੱਤੀ ਆ, ਉੱਥੇ ਇੱਕ ਸਿਸਟਮ ਚਲਾ ਰੱਖਿਆ ਸੀ। ਅਸੀਂ ਕੁੱਲ ਮਿਲਾ ਕੇ ਵਰਕਆਊਟ ਜਮੀ ਫ੍ਰੀ ਕਰਾਉਂਦੇ ਹਾਂ। ਮੈਂ ਤੁਹਾਡੇ ਮਾਧਿਅਮ ਨਾਲ ਇਹ ਵੀ ਦੱਸਣਾ ਚਾਹੁੰਦਾ, ਜਿਹੜੇ ਬੱਚਿਆਂ ਨੇ ਕੋਈ ਟ੍ਰੇਨਿੰਗ ਲੈਣੀ ਆ, ਕੋਈ ਤਿਆਰੀ ਕਰਨੀ ਆ ਗੇਮ ਦੀ, ਕੁਛ ਵੀ, ਜਿੰਨੇ ਕੁ ਵੀ ਅਸੀਂ ਹੈਗੇ ਹਾਂ, ਅਸੀਂ ਹਾਜ਼ਰ ਹਾਂ।
ਵੀਰ ਜੀ, ਇਹ ਤਾਂ ਰਹੀ ਤੁਹਾਡੀ ਗਰਾਊਂਡ ਦੀ ਗੱਲ, ਤਾਂ ਤੁਹਾਡੇ ਸਿਰ 'ਤੇ ਪੱਗ ਬੰਨੀ ਹੋਈ ਹੈ, ਅਤੇ ਫਿਰ ਇੱਕ ਹੱਥ ਨਾਲ ਕਿਵੇਂ ਇਹ ਸੰਭਵ ਹੈ ਜੀ?
ਹਾਂਜੀ। ਇਹ ਸੰਭਵ ਤਾਂ ਭਾਜੀ ਅਸਲ 'ਚ ਇਹਦੇ ਪਿੱਛੇ ਨਾ ਥੋੜ੍ਹੀ ਸਟੋਰੀ ਆ। ਅਤੇ ਸਾਡੇ ਨਾ ਫਾਦਰ ਸਾਹਿਬ ਹੋ ਗਏ, ਸਾਡੇ ਦਾਦਾ ਜੀ ਹੋ ਗਏ, ਸਾਡੇ ਉਸ ਤੋਂ ਬਾਅਦ ਪੜਦਾਦਾ ਜੀ ਹੋ ਗਏ, ਸਾਰੇ ਪੱਗਾਂ ਵਾਲੇ ਨੇ। ਸਾਡੇ ਨਾਨਕੇ ਪੱਗਾਂ ਵਾਲੇ ਨੇ, ਸਾਰੇ ਸਾਡੇ ਸਰਦਾਰ ਫੈਮਿਲੀ 'ਚੋਂ ਆ। ਅਤੇ ਕੀ ਹੋ ਗਿਆ, ਜਦੋਂ ਇਹ ਐਕਸੀਡੈਂਟ ਹੋ ਗਿਆ ਨਾ, ਮੈਨੂੰ 9 ਕੁ ਸਾਲ ਮੈਂ ਪੱਗ ਨਹੀਂ ਬੰਨੀ। ਉਹ ਟਾਈਮ ਦਾ ਮੈਨੂੰ ਬੜਾ ਦੁੱਖ ਆ ਵੀ ਮੈਂ ਬੰਨ੍ਹ ਨਹੀਂ ਪਾਇਆ, ਹੈ ਨਾ ਜੀ, ਵੀ ਬੰਨਣੀ ਚਾਹੀਦੀ ਸੀ ਮੈਨੂੰ। ਬਹੁਤ ਪ੍ਰੋਗਰਾਮ ਇਹੋ ਜਿਹੇ ਨੇ ਜਿਹੜੇ ਮਿਸ ਕਰਤੇ ਮੈਂ ਪੱਗ ਤੋਂ ਬਿਨਾਂ। ਮੈਂ ਪੱਗ ਤੋਂ ਬਿਨਾਂ ਹੀ ਤੀ ਉਹ ਪ੍ਰੋਗਰਾਮਾਂ 'ਚ ਫੋਟੋਆਂ ਦੇਖਦਾ ਮੈਂ। ਅਤੇ ਪੱਗ ਮੈਂ ਛੋਟੇ ਹੁੰਦੇ ਤੋਂ ਬੰਨ੍ਹਦਾ ਤੀ, ਮੈਂ ਸਾਰੇ ਤਰ੍ਹਾਂ ਦੀਆਂ ਪੱਗਾਂ ਬੰਨ੍ਹ ਲੈਂਦਾ। ਅੱਛਾ, ਹੁਣ ਦੁਬਾਰੇ ਕੀ ਹੋ ਗਿਆ, ਹੁਣ ਅਸੀਂ ਨੇ ਕੋਈ ਵੀਡੀਓ ਪਾਤੀ ਸੋਸ਼ਲ ਮੀਡੀਆ 'ਤੇ ਵੀ ਆਪਾਂ ਸਰਹੰਦ ਚੱਲਣਾ, ਵੀ ਦੌੜ ਲਾ ਕੇ ਦਸਤਾਰਾਂ ਸਜਾ ਕੇ ਚੱਲਿਓ, ਜਿਹਨੇ ਜਿਹਨੇ ਜਾਣਾ ਸਾਨੂੰ ਆਹ ਨੰਬਰ 'ਤੇ ਕਰ ਦਿਓ WhatsApp, ਚੱਕ ਕੇ ਰੱਖੋ ਕੰਮ। ਉਹ ਲੋਕਾਂ ਨੇ ਬਹੁਤ ਰਿਸਪੌਂਸ ਦਿੱਤਾ, ਉਹ ਕਹਿੰਦੇ ਵੀ ਚੱਲਾਂਗੇ ਬਾਈ ਤੁਹਾਡੇ ਨਾਲ, ਇਕੱਠੇ ਚੱਲਦੇ ਹਾਂ ਆਪਾਂ। ਅਤੇ ਅਸੀਂ ਦਸਤਾਰਾਂ ਦੀ ਗੱਲ ਕਰੀ ਹੋਈ ਤੀ ਪਹਿਲਾਂ, ਦਸਤਾਰ ਸਾਰਿਆਂ ਦੇ ਸਜਾਈ ਹੋਈ ਤੀ, ਅਸੀਂ ਰਹਿ ਗਏ। ਤੇ ਮੈਂ ਕਿਹਾ ਯਾਰ ਮੇਰੇ ਵੀ ਬੰਨੋ, ਕੱਢਿਆ ਬੈਗ 'ਚੋਂ ਪਰਨਾ, ਘਰੋਂ ਲਿਆਂਦਾ ਸੀ ਚੱਕ ਕੇ, ਅਤੇ ਉਹ ਪਰਨਾ ਇੱਥੇ ਸਜਾਤਾ ਜੀ ਸਾਡੇ ਵੀ ਮੁੰਡਿਆਂ ਨੇ, ਹੈਗਾ ਮੁੰਡੇ ਪੱਗਾਂ ਵਾਲੇ ਹੈਗੇ ਨੇ ਕਈ ਜਿਹੜੇ ਕਾਰੀਗਰ ਨੇ। ਅਤੇ ਅਸੀਂ ਜਾ ਰਹੇ ਹਾਂ, ਦੌੜ ਲਾ ਕੇ ਅਸੀਂ ਉੱਥੇ ਪਹੁੰਚ ਗਏ, ਇਸ਼ਨਾਨ ਕੀਤਾ। ਉੱਥੇ ਕੋਈ ਗੁਰੂ ਸਾਹਿਬ ਦੀ ਕਿਰਪਾ ਹੋਈ ਆ, ਉਹ ਕਹਿੰਦੇ ਵੀ ਕੁੱਲ ਮਿਲਾ ਕੇ ਹੁੰਦਾ ਤਾਂ ਇਹ ਕੋਈ ਸਿਸਟਮ ਹੀ ਹੁੰਦਾ ਕੋਈ। ਅਤੇ ਉੱਥੇ ਮੈਂ ਸੋਚਿਆ ਵੀ ਯਾਰ ਵੀ ਆਹ ਮੋਬਾਇਲ ਦਾ ਇੱਕ ਕੈਮਰਾ ਕੱਢ ਯਾਰ, ਲੈ ਫਰੰਟ ਕੈਮਰਾ ਕੱਢ, ਮੈਂ ਵੀ ਬੰਨ੍ਹ ਕੇ ਦੇਖਾਂ। ਮੈਂ ਕਰਦਾ ਅਸਲ 'ਚ ਮੈਨੂੰ ਕੰਫਰਟੇਬਲ ਨਹੀਂ ਲੱਗ ਰਿਹਾ ਸੀ, ਕਿਉਂਕਿ ਉਹ ਕਿਸੇ ਨੇ ਬੰਨ੍ਹਿਆ ਸੀ, ਮੈਂ ਵੀ ਕਾਰੀਗਰ ਰਿਹਾ ਇਹ ਕੰਮ 'ਚ, ਮੈਨੇ ਵੀ ਬਹੁਤ ਮੁੰਡੇ ਪੱਗ ਸਿਖਾਏ ਹੋਣਗੇ। ਅਤੇ ਮੈਨੂੰ ਐਂ ਲੱਗਿਆ ਵੀ ਨਹੀਂ ਯਾਰ ਭਾਜੀ ਤੋਂ ਇੰਨੀ ਗੱਲ ਨਹੀਂ ਬੰਨੀ ਜਿਹੜੇ ਬੰਨੀ ਆ ਸਾਗਰ ਭਾਜੀ ਨੇ ਬੰਨੀ ਤੀ ਉਹ। ਅਤੇ ਮੈਂ ਕਿਹਾ ਯਾਰ ਮੈਂ ਉਸ ਤੋਂ ਬਾਅਦ ਬਸ ਦੁਬਾਰੇ ਸੁਭਾਅ ਪਿਆ। ਹੁਣ ਅੱਜ ਮੈਂ ਬੰਨ੍ਹ ਕੇ ਆਇਆ, ਦੇਖੋ ਕਿਵੇਂ ਬੰਨੀ, ਦੇਖੋ ਠੀਕ ਬੰਨ੍ਹਦਾ ਮੈਂ।
ਬਹੁਤ ਵਧੀਆ ਬਣੀ ਹਾਂ।
ਹਾਂ, ਅਤੇ ਐਂ ਬਸ ਕੁਦਰਤੀ ਕੋਈ ਦਸਵੇਂ ਪਾਤਸ਼ਾਹ ਦੀ ਕਿਰਪਾ ਹੋਈ ਆ ਅਤੇ ਐਵੇਂ ਚੱਲੀ ਜਾਂਦੇ ਆ ਜੀ ਬਸ।
ਲਿਖਣ ਦਾ ਜਾਂ ਸ਼ੇਅਰ ਸ਼ਾਇਰੀ ਦਾ ਵੀ ਤੁਹਾਨੂੰ ਸ਼ੌਂਕ ਹੈ ਨਾ?
ਹਾਂਜੀ, ਮਾੜਾ ਮੋਟਾ ਜਿਵੇਂ ਅਸਲ 'ਚ ਮੈਂ ਗਾਣੇ ਗੁਣੇ ਵੀ ਲਿਖੇ ਨੇ ਅਤੇ ਉਹ ਚੀਜ਼ਾਂ ਤਾਂ ਹੋ ਜਾਂਦੀਆਂ ਨੇ, ਮੈਂ ਡੂੰਘਾ ਸੋਚਦਾ, ਮੈਂ ਸੋਚਦਾ ਬਹੁਤ ਹਾਂ। ਅਤੇ ਮੈਂ ਇੱਕ ਮੇਰੇ 'ਚ ਇਨਰ ਮੋਟਿਵ ਉਹ ਆ, ਇਨਰ ਸਪੀਚ ਬਹੁਤ ਆ ਮੇਰੇ 'ਚ। ਜੇ ਮੈਂ ਇਕੱਲਾ ਹੋਵਾਂ ਆਪਦੇ ਆਪ ਨਾਲ ਗੱਲਾਂ ਬਹੁਤ ਕਰਦਾ, ਮੈਂ ਆਪਦੀਆਂ ਘਾਟਾਂ ਬਹੁਤ ਕੱਢਦਾ ਆਪਦੇ ਆਪ 'ਚ ਵੀ ਪਵਿੱਤਰ ਸਿਆਂ ਤੇਰੇ 'ਚ ਆਹ ਘਾਟ ਆ, ਤੇਰੇ 'ਚ ਆਹ ਘਾਟ ਆ, ਯਾਰ ਤੈਨੂੰ ਆਹ ਸੈੱਟ ਕਰਨਾ ਚਾਹੀਦਾ, ਤੈਨੂੰ ਆਹ ਸੈੱਟ ਕਰਨਾ ਚਾਹੀਦਾ, ਹੈ ਨਾ। ਇਹ ਬਹੁਤ ਆ।
ਕੁਝ ਸੁਣਾਓਗੇ ਸਾਡੇ ਦਰਸ਼ਕਾਂ ਨੂੰ?
ਹਾਂ, ਮੈਂ ਉਹ ਮੈਂ ਸੁਣਾ ਦਿੰਦਾ ਜੀ ਕੋਈ ਇੱਕ ਦੋ। ਜਿਵੇਂ ਇੱਕ ਮੈਂ ਲਿਖਿਆ ਤੀ ਵੀ ਉਹ ਥੋੜ੍ਹਾ ਸੈਡ ਆ, ਕੋਈ ਦਿੱਕਤ ਤਾਂ ਨਹੀਂ?
ਨਹੀਂ
ਉਹ 'ਚ ਕੀ ਲਿਖਿਆ ਤੀ ਵੀ ਦਿਲ ਦਿਖਾਉਣ ਵਾਲਿਓ ਤੁਹਾਡਾ ਧੰਨਵਾਦ ਆ, ਮੈਂ ਆਪਣੇ ਆਪ 'ਤੇ ਫੋਕਸ ਕਰਨ ਲੱਗ ਗਿਆ, ਮਾੜੇ ਧੀੜਿਆਂ ਨੂੰ ਇੱਜ਼ਤ ਦਿੰਦਾ ਹੁੰਦਾ ਸੀ, ਕਹਿੰਦੇ ਕਹਾਉਂਦਿਆਂ ਨੂੰ ਇਗਨੋਰ ਕਰਨ ਲੱਗ ਗਿਆ। ਜਨਤਾ ਨੇ ਇੰਨਾ ਚਾਂਭਲਣਾ ਨਹੀਂ ਸੀ ਜੇ ਮੇਰੀ ਸ਼ੁਰੂਆਤ ਚੰਗੀ ਹੁੰਦੀ, ਜੇ ਨਾਲੀ ਦੇ ਕੀੜਿਆਂ ਨੂੰ ਜੁੱਤੀ ਥੱਲੇ ਰੱਖਿਆ ਹੁੰਦਾ ਨਾ ਤਾਂ ਅੱਜ ਇੰਨੀ ਹਵਾ ਖਰਾਬ ਨਾ ਹੁੰਦੀ।
ਵੀਰ ਜੀ, ਕਦੇ ਕੰਨਾਂ 'ਚ ਕੋਈ ਉੜਦੀ ਉੜਦੀ ਇਹੋ ਜਿਹੀ ਗੱਲ ਪਈ ਕਿ ਇੱਕ ਬਾਂਹ ਨਹੀਂ ਰਹੀ, ਜਿਵੇਂ ਤੁਸੀਂ ਦੱਸ ਰਹੇ ਹੋ ਹੌਸਲੇ ਬੁਲੰਦ ਨੇ ਵੀ ਚੱਕ ਦਿਆਂਗੇ, ਕਹਿੰਦੇ ਰਹਿੰਦੇ ਹੋ ਘਰੇ ਵੀ, ਤਾਂ ਕਿਤੇ ਨਾ ਕਿਤੋਂ ਕੋਈ ਆਵਾਜ਼ ਪਈ ਕੰਨ ਵਿੱਚ ਯਾਰ ਵੀ ਇੱਕ ਬਾਂਹ ਨਹੀਂ ਇਹ ਫੇਰ ਨਹੀਂ ਟਿਕਦਾ?
ਹਾਂਜੀ, ਹਾਂ ਹਾਂ, ਉਹ ਬਹੁਤ ਕਰਦੇ ਨੇ ਜੀ ਲੋਕ।
ਕਿੰਨੇ ਕੁ ਲੋਕ ਕਰਦੇ ਨੇ?
ਉਹ ਜਨਤਾ ਤਾਂ ਬਾਹਲੀ ਹੈ, ਇਹਤੇ ਵੀ ਬਹੁਤ ਕੁਛ ਲਿਖਿਆ ਮੈਨੇ ਇਹ ਚੀਜ਼ਾਂ 'ਤੇ। ਅਤੇ ਤੁਸੀਂ ਨਾ ਮੰਨੋਗੇ ਵੀ ਅਸਲ 'ਚ ਨਾ ਮੈਨੂੰ ਐਂ ਜਿਹਾ ਲੱਗਦਾ ਵੀ ਕੁਦਰਤ ਨੇ ਨਾ ਜਿਹੜੀ ਜ਼ਬਾਨ ਲਾਈ ਆ, ਜ਼ਬਾਨ ਹਰੇਕ ਦੇ ਗਲਤ ਲਾਈ ਆ। ਇਹ ਛਿਪਕਲੀ ਵਾਂਗੂ ਹੋਣੀ ਚਾਹੀਦੀ ਸੀ, ਇਹ ਛਿਪਕਲੀ ਵਾਂਗੂ ਐਂ ਹੋਣੀ ਚਾਹੀਦੀ ਸੀ ਵੀ ਜਿਹੜੇ ਤਾਂ ਬੰਦੇ ਡਿਵੈਲਪ ਕਰ ਜਾਣ ਉਹਨਾਂ ਦੇ ਤਾਂ ਆ ਜੇ, ਇਹ ਜਿਹੜੇ ਆ ਬਣਾਉਟੀ ਸਾਧਨ ਨੇ ਇਹਨਾਂ ਦੇ ਨਹੀਂ ਹੋਣੀ ਚਾਹੀਦੇ ਤੇ ਜਿਹਨਾਂ ਨੂੰ ਊਈਂ ਭਕਾਈ ਓ ਮਾਰਨੀ ਆ, ਜੇ ਤਾਂ ਕੋਈ ਕੰਮ ਦੀ ਗੱਲ ਕਰਦਾ ਉਹਦੇ ਜ਼ਬਾਨ ਹੋਣੀ ਚਾਹੀਦੀ ਸੀ।
ਕੋਈ ਅਜਿਹੀ ਗੱਲ ਜਿਹੜੀ ਤੁਹਾਡੇ ਕੰਨ ਪਈ ਹੋਵੇ?
ਹਾਂ, ਬਹੁਤ ਬਹੁਤ ਗੱਲਾਂ ਆਈਆਂ ਆ, ਜਿਵੇਂ ਹੁਣ ਮੈਨੂੰ ਬਹੁਤ ਕਹਿ ਦਿੰਦੇ ਨੇ, ਹੁਣ ਜਿਹੜੇ ਲੋਕ ਏਸੀਆਂ 'ਚ ਬੈਠੇ ਨੇ, ਜਦੋਂ ਮੈਨੂੰ ਦੇਖਦੇ ਨੇ ਏਸੀ 'ਚ ਬੈਠੇ ਨੂੰ, ਸੋਸ਼ਲ ਮੀਡੀਆ 'ਤੇ ਭੱਜਦੇ ਨੂੰ, ਉਹ ਸੋਚਦੇ ਨੇ, ਮੈਨੂੰ ਕਹਿ ਵੀ ਦਿੰਦੇ ਨੇ ਬਾਅਦ 'ਚੋਂ ਕਈ ਵਾਰ ਵੀ ਘੱਟ ਭੱਜਿਆ ਕਰ ਯਾਰ, ਤੇਰੇ ਟਾਂਕੇ ਟੂੰਕੇ ਨਾ ਹਿੱਲ ਜਾਣ। ਕਿਉਂਕਿ ਆਪਦੇ 'ਚ ਪਤਾ ਕੀ ਆ, ਉਹਨਾਂ 'ਚ ਆਪਦੇ 'ਚ ਤਾਂ ਇੱਥੇ ਹੈ ਨਹੀਂ ਜ਼ੋਰ, ਹੈ ਨਾ। ਅਤੇ ਉਹਨਾਂ ਨੂੰ ਐਂ ਲੱਗਦਾ ਵੀ ਸੋਚਦੇ ਤਾਂ ਉਹ ਮੇਰਾ ਚੰਗੇ ਹੀ ਨੇ, ਪਰ ਉਹਨਾਂ ਨੂੰ ਬੌਲਿਆਂ ਨੂੰ ਐਂ ਨਹੀਂ ਪਤਾ ਵੀ ਬਾਡੀ ਫਿੱਟ ਕਰਨਾ ਬਹੁਤ ਜ਼ਰੂਰੀ ਆ। ਬੌਲਿਓ ਏਸੀ 'ਚੋਂ ਨਿਕਲੋ, ਇੱਥੇ ਵੱਜੋ ਆ ਕੇ ਸਾਡੇ 'ਚ, ਆਪਾਂ ਦੇਖੀਏ ਝੱਟ ਅਤੇ ਕੁੱਲ ਮਿਲਾ ਕੇ ਆਪਾਂ ਬਾਡੀ ਫਿੱਟ ਕਰੀਏ। ਜਿੱਦ ਤੁਹਾਡੇ ਨਾਲ ਕੋਈ ਨਹੀਂ, ਆਪਾਂ ਬਾਡੀ ਫਿੱਟ ਕਰਨਾ ਚਾਹੁੰਦੇ ਹਾਂ ਤੁਹਾਡੀ ਵੀ ਅਤੇ ਆਪ ਵੀ ਫਿੱਟ ਰਹਿਣਾ ਚਾਹੁੰਦੇ ਹਾਂ। ਨਾ ਹੀ ਕੋਈ ਮੈਨੂੰ ਇਹ ਆ ਵੀ ਮੈਂ ਉਹਨਾਂ ਦਾ ਉਸਤਾਦ ਬਣਾ, ਉਸਤਾਦ ਵੀ ਨਹੀਂ ਬਣਦੇ, ਚੇਲੇ ਬਣ ਜਾਂਗੇ ਤੁਹਾਡੇ। ਇੱਥੇ ਆਓ ਯਾਰ, ਬਾਡੀਆਂ ਫਿੱਟ ਕਰੋ। ਪੰਜਾਬ ਦਾ ਇਤਿਹਾਸ ਚੱਕ ਕੇ ਦੇਖੋ ਕਿੱਡੇ ਕਿੱਡੇ ਯੋਧੇ ਹੋਏ ਨੇ। ਤੁਸੀਂ ਯਾਰ ਜਮੀ ਐਡੇ ਐਡੇ ਢਿੱਡ ਲੈ ਰੱਖੇ ਨੇ ਤੁਸੀਂ, ਹੈਂ, ਬੁਲਟ 'ਤੇ ਐਂ ਢਿੱਡ ਝੱਕ ਕੇ ਧਰਨਾ ਪੈਂਦਾ ਤੁਹਾਡਾ, ਹੈ ਨਾ। ਅਤੇ ਕੁੱਲ ਮਿਲਾ ਕੇ ਬੁਲਟ ਰੱਖਿਆ ਹੋਇਆ ਤੁਹਾਡੇ ਕੋਲ, ਏਸੀ ਵਾਲੀਆਂ ਗੱਡੀਆਂ ਨੇ, ਏਸੀ ਵਾਲੇ ਕਮਰੇ ਨੇ। ਭਾਜੀ ਮੈਨੂੰ ਐਂ ਲੱਗਦਾ ਵੀ ਮੈਂ ਠੀਕ ਠਾਕ ਫੈਮਿਲੀ ਤੋਂ ਹਾਂ, ਚਾਹੇ ਮੈਂ ਨਾ ਮਤਲਬ ਤੁਸੀਂ ਐਂ ਲਾ ਲਓ, ਚਾਹੇ ਮੈਂ ਬਿਲ ਗੇਟਸ ਬਣ ਜਾ ਕੱਲ੍ਹ ਨੂੰ।
ਵੀਰ ਜੀ, ਤੁਸੀਂ ਜਿਵੇਂ ਪੜ੍ਹ ਵੀ ਰਹੇ ਹੋ ਵਧੀਆ, ਹੁਣ ਵੀ ਡਿਪਲੋਮਾ ਡਿਪਲੋਮਾ ਕਰੀ ਜਾ ਰਹੇ ਹੋਗੇ, ਹੁਣ ਸੁਪਨਾ ਕੀ ਜ਼ਿੰਦਗੀ ਅੱਗੇ ਕਰਨਾ ਕੀ ਚਾਹੁੰਦੇ ਹੋ?
ਹਾਂ, ਅਗਲਾ ਆਹ ਗੱਲ ਪੂਰੀ ਕਰਦਾ।
ਹਾਂਜੀ ਹਾਂ।
ਮੈਂ ਜਿੱਡਾ ਮਰਜ਼ੀ ਬਣ ਜਾ, ਮੈਂ ਏਸੀ ਨਹੀਂ ਲਾਉਂਦਾ, ਬਿਮਾਰੀ ਆ ਉਹ, ਹੈ ਨਾ। ਨੋਰਮਲ ਜਿਹੜੀ ਹਵਾ ਮੱਛਰਦਾਨੀ ਲਾ ਕੇ ਤੁਸੀਂ ਪੈ ਗਏ, ਉਹਦੇ ਵਰਗੀ ਰੀਸ ਆ ਯਾਰ। ਸਵੇਰੇ ਤੁਸੀਂ ਬਹੁਤ ਸਾਝਰੇ ਉੱਠ ਜਾਂਦੇ ਹੋ ਉਹ ਚੀਜ਼ਾਂ ਨਾਲ। ਅੱਛਾ, ਮੈਂ ਸੁਪਨੇ ਦੀ ਗੱਲ ਤੁਸੀਂ ਪੁੱਛੀ ਆ। ਮੈਂ ਅਸਲ 'ਚ ਭਾਜੀ ਪਹਿਲਾਂ +2 ਦੀ, ਮੈਂ ਦੁਬਾਰੇ ਹੱਥ ਸਟਾਰਟ ਕੀਤਾ, ਆਹ ਇੱਧਰੋਂ ਲਿਖਣ ਲੱਗ ਗਿਆ ਮੈਂ, ਪਹਿਲਾਂ ਮੇਰਾ ਇਹ ਹੱਥ ਸੀ।
ਫਿਰ ਦਿੱਕਤ ਤਾਂ ਨਹੀਂ ਉਹਦੇ ਨਾਲ ਲਿਖਣ?
ਦਿੱਕਤ ਤਾਂ ਭਾਜੀ ਜਦੋਂ ਮੈਂ ਲਿਖਣਾ ਸਟਾਰਟ ਕੀਤਾ ਉਦੋਂ ਤਾਂ ਮੈਂ ਐਂ ਜੇ ਲਿਖਦਾ ਜਿਵੇਂ ਆਪਾਂ ਤੀਜੀ ਦੂਜੀ 'ਚ ਲਿਖਦੇ ਹਾਂ, ਚੌਥੀ 'ਚ ਲਿਖਦੇ ਹਾਂ। ਅਤੇ ਉਸ ਤੋਂ ਬਾਅਦ ਮੈਂ ਸਟਾਰਟ ਕੀਤਾ ਇਹ, ਅਤੇ ਸਟਾਰਟ ਕਰਕੇ ਉਹ ਤੋਂ ਬਾਅਦ ਚੱਲ ਪਿਆ ਫਿਰ ਇਹ। ਅਤੇ ਚੱਲਿਆ ਕਿ 16 'ਚ ਐਕਸੀਡੈਂਟ ਹੋਇਆ ਇਹ, 11 ਮਈ 2016 ਨੂੰ ਹੋਇਆ ਇਹ। ਮੈਂ 17 'ਚ BA ਦੀ ਫੀਸ ਭਰੀ ਆ, 17 'ਚ ਉਹ ਚੱਲਿਆ ਨਹੀਂ ਜਦੀ ਨਾਲ ਦੀ ਨਾਲ, ਹੈ ਨਾ ਜੀ। ਅਤੇ ਮੈਂ ਉਸ ਤੋਂ ਬਾਅਦ ਸਾਲ ਕੁ ਪ੍ਰੈਕਟਿਸ ਕੀਤੀ ਆ, ਫਿਰ ਮੈਂ 18 'ਚ BA ਸ਼ੁਰੂ ਕੀਤੀ। ਬਹੁਤ ਮਤਲਬ ਕੁੱਲ ਮਿਲਾ ਕੇ ਉਹ ਚੀਜ਼ ਨੂੰ। ਅੱਛਾ, ਇਹਦੇ ਨਾਲ ਇੱਕ ਹੋਰ ਘਟਨਾ ਜੁੜੀ ਹੋਈ ਆ। ਤੁਸੀਂ ਐਂ ਲਾ ਲਓ, ਜਿਹੜੇ ਮੇਰੇ ਬੈਂਕ 'ਚ ਸਾਈਨ ਨੇ ਉਹ ਮੇਰੇ ਛੋਟੇ ਹੁੰਦੇ ਦੇ ਚੱਲ ਰਹੇ ਨੇ। ਉਹ ਮੈਂਬਰੀ ਆ, ਉਹ ਲਿਖਦਾ ਮੈਂ ਇੱਧਰੋਂ ਵੀ ਉਵੇਂ ਆ, ਉੱਧਰੋਂ ਵੀ ਉਵੇਂ ਲਿਖਦਾ ਸੀ। ਹਾਂ, ਮੈਂ ਤੁਹਾਨੂੰ ਜੇ ਹੁਣ ਲਿਖਾਈ ਦਿਖਾਵਾਂ ਨਾ ਆਪਦੀ, ਜੇ ਮੇਰਾ ਇੱਥੇ ਲਿਆ ਕੇ ਦਿਖਾ ਦਾਂ ਤੁਹਾਨੂੰ, ਤੁਸੀਂ ਕਹੋਗੇ ਵੀ ਯਾਰ ਇਹ ਹੱਥ ਨਾਲ ਐਵੇਂ ਲਿਖਾਈ ਕਿਵੇਂ। ਮਤਲਬ ਹੁਣ ਲਿਖਾਈ ਕਾਫੀ ਸੁਧਰ ਗਈ, ਤੁਸੀਂ ਪਸੰਦ ਕਰੋਗੇ ਲਿਖਾਈ ਨੂੰ।
ਸੁਪਨਾ ਕੀ ਹੈ ਆਪਣਾ?
ਸੁਪਨਾ ਇਹ ਆ ਭਾਜੀ ਵੀ ਇੱਕ ਤਾਂ ਚੰਗੇ ਕੰਮ ਕਰਦੇ ਰਹੀਏ, ਮੋਟੀਵੇਸ਼ਨ ਰਹੀਏ ਦੁਨੀਆ ਵਾਸਤੇ।
ਨੌਕਰੀ ਦੀ ਇੱਛਾ ਹੈ?
ਹਾਂ, ਨੌਕਰੀ ਦੀ ਇੱਛਾ ਦਾ ਮੈਂ ਤੁਹਾਨੂੰ ਦੱਸਦਾ। ਨੌਕਰੀ ਦੀ ਇੱਛਾ ਇਹ ਆ, ਦੇਖੋ ਵੀ ਕੁੱਲ ਮਿਲਾ ਕੇ ਮੈਂ ਇੱਕ ਵਾਅਦਾ ਕਰਦਾ ਤੁਹਾਡੇ ਨਾਲ ਵੀ ਅਤੇ ਸੁਣਨ ਵਾਲਿਆਂ ਨਾਲ ਵੀ, ਇੱਕ ਵਾਅਦਾ ਮੇਰਾ, ਜਿੱਦੇ ਵੀ ਮੈਂ ਡਿਵੈਲਪ ਕਰ ਗਿਆ, ਨੌਕਰੀ ਨੂਕਰੀ ਲੱਗ ਗਿਆ, ਜਦ ਸੈੱਟ ਹੋ ਗਿਆ, ਕਿਤੇ ਵੀ ਕੋਈ ਪੈਸਾ ਆ ਗਿਆ ਮੇਰੇ ਕੋਲ, ਮੇਰਾ ਸੁਪਨਾ ਵੀ ਫ੍ਰੀ ਪੜ੍ਹਾਊਂਗਾ ਯਾਰ SSC GD ਵਾਲਿਆਂ ਨੂੰ, ਅਗਨੀਵੀਰ ਵਾਲਿਆਂ ਨੂੰ, ਪੰਜਾਬ ਪੁਲਿਸ ਵਾਲਿਆਂ ਨੂੰ, ਸਾਰਿਆਂ ਨੂੰ ਫ੍ਰੀ ਪੜ੍ਹਾਊਂਗਾ। ਮੇਰਾ ਇੰਗਲਿਸ਼ ਅਤੇ SST subject ਆ, ਦੋ ਸਬਜੈਕਟ ਤਾਂ ਮੈਂ ਔਨਲਾਈਨ ਪੜ੍ਹਾਊਂ ਫ੍ਰੀ, ਇੱਕ ਪੈਸਾ ਨਹੀਂ ਲੈਂਦਾ। ਇਹ ਜ਼ਬਾਨ ਆ ਮੇਰੀ।
ਹੌਸਲੇ ਬੁਲੰਦ ਨੇ ਪੂਰੇ।
ਹੌਸਲੇ ਪੂਰੇ ਬੁਲੰਦ ਨੇ। ਇੱਕ ਨਾ ਜਦੋਂ ਤੋਂ ਵੀ ਮੈਂ ਵਰਕਆਊਟ ਕਰਦਾ, ਉਰੇ ਬੱਚੇ ਕਰਦੇ ਤੀ ਮੇਰੇ ਨਾਲ ਸ਼ੁਰੂ ਤੋਂ, ਉਦੋਂ ਇੱਕ ਨਾ ਅੰਦਰੋਂ ਇੱਥੋਂ ਆਵਾਜ਼ ਨਿਕਲੀ ਆ, ਉਹ ਅਸੀਂ ਕਹਿੰਦੇ ਹੁੰਦੇ ਹਾਂ ਗੱਲਾਂ ਗੱਲਾਂ 'ਚ, ਉਹ ਅਸੀਂ ਉਹ ਬਣ ਗਿਆ ਉਹ ਸਾਡਾ ਤਕੀਆ ਕਲਾਮ। ਅਸੀਂ ਹਰੇਕ ਗੱਲ 'ਚ ਬੋਲਦੇ ਹਾਂ। ਜਿਵੇਂ ਮੈਂ ਤੁਹਾਨੂੰ ਬੋਲ ਕੇ ਦਿਖਾ ਦਿੰਦਾ, ਜਿਵੇਂ ਮੈਂ ਕੋਈ ਵੀਡੀਓ ਪਾਉਣਾ, ਮੈਂ ਬੋਲ ਦਿੰਦਾ ਉਹ 'ਚ ਵੀ ਲਓ ਵੀ ਇੰਡੀਅਨ ਆਰਮੀ ਅਗਨੀਵੀਰ ਦਾ ਜਿਹੜੇ ਜਿਹੜੇ ਪੇਪਰ ਦੇਣ ਜਾ ਰਹੇ ਹੋ ਵੀ ਉਹ ਫਲਾਣੀਆਂ ਫਲਾਣੀਆਂ ਗੱਲਾਂ ਦਾ ਧਿਆਨ ਰੱਖੋ ਤੇ ਤੁਸੀਂ ਐਂ ਕਰਕੇ ਬੱਸ ਸਟੈਂਡ ਜਾਣਾ, ਫਲਾਣਾ ਕਰਨਾ, ਢਿਮਕਾ ਕਰਨਾ ਤੇ ਚੱਕ ਕੇ ਰੱਖੋ ਕੰਮ ਨੂੰ। ਮੈਂ ਬੋਲਦਾ ਤੇ ਜਿਹੜੇ ਸ਼ਬਦ ਨੇ, ਚੱਕ ਕੇ ਰੱਖੋ ਕੰਮ, ਉਹ ਬਹੁਤ ਲੋਕ ਮਿਲਦੇ ਨੇ, ਉਹ ਕਹਿੰਦੇ ਨੇ ਯਾਰ ਬਾਈ ਤੂੰ ਖੜਾ ਕਰ ਦੇਣਾ ਸਾਨੂੰ ਯਾਰ ਜਦੋਂ ਐਂ ਬੋਲਦਾ। ਮੈਂ ਹਰੇਕ ਗੱਲ 'ਚ ਬੋਲਦਾ ਵੀ ਚੱਕ ਕੇ ਰੱਖੋ ਕੰਮ। ਮੈਂ ਤੁਹਾਨੂੰ ਵੀ ਕਹਿ ਰਿਹਾ ਵੀ ਚੱਕ ਕੇ ਰੱਖੋ ਕੰਮ।
ਕੀ ਨਸ਼ਾ ਆਪਾਂ ਨੂੰ, ਨਸ਼ਾ ਕੀ ਹੈ, ਕਿਸ ਚੀਜ਼ ਦਾ ਨਸ਼ਾ ਹੈ?
ਹਾਂ, ਨਸ਼ਾ ਇਹ ਚੀਜ਼ ਦਾ ਵੀ ਇੱਕ ਤਾਂ ਗਰਾਊਂਡ ਦਾ ਤਾਂ ਹੈਗਾ ਹੀ ਹੈਗਾ, ਨਸ਼ਾ ਇਹ ਚੀਜ਼ ਦਾ ਵੀ ਬਹੁਤ ਲੋਕ ਕਹਿੰਦੇ ਨੇ ਜਦੋਂ ਵੀ ਤੇਰੀਆਂ ਗੱਲਾਂ ਦਾ ਅਸਰ ਬਹੁਤ ਹੁੰਦਾ ਸਾਡੇ ਤੇ, ਉਹ ਚੀਜ਼ ਦਾ ਬੜਾ ਨਸ਼ਾ ਵੀ ਹਾਂ ਉਹ ਚੀਜ਼ ਕਰਦੇ ਰਹੀਏ, ਮੋਟੀਵੇਸ਼ਨ ਕਰਦੇ ਰਹੀਏ, ਕਿਸੇ ਬੰਦੇ ਨੂੰ ਗਿਰਨ ਨਾ ਦਈਏ, ਚਾਹੇ ਕੋਈ ਦੁਸ਼ਮਣਾਂ ਦਾ ਵੀ ਆ।
ਜੀ ਬਿਲਕੁਲ, ਸਾਡਾ ਵੀਰ ਜੀ ਜਿਨ੍ਹਾਂ ਦੇ ਹੌਸਲੇ ਪੂਰੇ ਬੁਲੰਦ ਨੇ, ਭਾਵੇਂ ਕੁਦਰਤ ਦਾ ਕਹਿਰ ਢਹਿ ਗਿਆ ਲੇਕਿਨ ਹਿੰਮਤ ਨਹੀਂ ਹਾਰੀ, ਆਪਣੀ ਹਿੰਮਤ ਦੇ ਨਾਲ ਹੀ ਆਪਣੇ ਮਾਂ-ਬਾਪ ਨੂੰ ਵੀ ਹੌਸਲਾ ਦਿੱਤਾ ਅਤੇ ਪੂਰਾ ਘਰ ਪਰਿਵਾਰ ਸੰਭਾਲਿਆ। ਅਤੇ ਉਸ ਤੋਂ ਬਾਅਦ ਇਹਨਾਂ ਕੋਲੇ ਇੱਥੇ ਬਹੁਤ ਜ਼ਿਆਦਾ ਇੱਥੇ ਦੱਸ ਰਹੇ ਸੀ 100 150 ਤਕਰੀਬਨ ਇਹਨਾਂ ਕੋਲੇ ਲੜਕੇ ਲੜਕੀਆਂ ਟ੍ਰੇਨਿੰਗ ਲੈਂਦੇ ਹਨ ਅਤੇ ਇਹਨਾਂ ਦੇ ਜੋ ਟ੍ਰੇਨਡ ਕੀਤੇ ਬੱਚੇ ਹਨ ਉਹ ਵੀ ਭਰਤੀ ਹੋਏ ਹਨ। ਅਤੇ ਬਾਈ ਦਾ ਸੁਪਨਾ ਹੈ ਕਿ ਮੈਂ ਤਰੱਕੀ ਕਰਾਂ, ਉਸ ਕਰਕੇ ਇਹਨਾਂ ਦੀ ਪੜ੍ਹਾਈ ਵੀ ਜਾਰੀ ਹੈ ਅਤੇ ਅੱਗੇ ਵੀ ਇਹ ਇਸੇ ਤਰ੍ਹਾਂ ਹੀ ਮਿਹਨਤ ਕਰਦੇ ਰਹਿਣਗੇ। ਕੁਝ ਹੋਰ ਵੀ ਕਹਿਣਾ ਚਾਹੁੰਦੇ ਹੋ?
ਹਾਂਜੀ, ਮੈਂ ਇੱਕ ਇਹ ਕਹਿਣਾ ਚਾਹੁੰਦਾ, ਪਹਿਲਾਂ ਵੀ ਮੈਂ ਤੁਹਾਡੇ ਨਾਲ ਵਾਅਦਾ ਕੀਤਾ, ਇੱਕ ਤਾਂ ਕੁੱਲ ਮਿਲਾ ਕੇ ਕੀ ਆ, ਜਦੋਂ ਵੀ ਕੋਈ ਤਰੱਕੀ ਹੋ ਜਾਂਦੀ ਆ, ਫ੍ਰੀ ਵਰਕਆਊਟ ਕਰਾਉਂਦੇ ਰਹਾਂਗੇ, ਫ੍ਰੀ ਪੜ੍ਹਾਉਂਦੇ ਰਹਾਂਗੇ, ਜਿੰਨੀ ਕੁ ਵੀ ਜਿਵੇਂ ਆਪਾਂ ਕਹਿ ਦਿੰਦੇ ਹਾਂ ਵੀ ਦਸਵੇਂ ਪਾਤਸ਼ਾਹ ਨੇ ਸੇਵਾ ਲਿਖੀ ਆ, ਉਹ ਸਾਰੀ ਫ੍ਰੀ ਕਰਾਂਗੇ। ਇਹ ਵਾਅਦਾ ਤੁਹਾਡੇ ਨਾਲ ਅੱਜ ਵੀ ਅਤੇ ਇਹ ਹਮੇਸ਼ਾ ਰਹੂਗਾ।
ਜੀ ਵੀਰ ਜੀ ਦੀ ਸਟੋਰੀ ਕਿਸ ਤਰ੍ਹਾਂ ਲੱਗੀ ਸਾਨੂੰ ਕਮੈਂਟ ਬਾਕਸ ਵਿੱਚ ਜ਼ਰੂਰ ਦੱਸਿਓ ਤੇ ਵੱਧ ਤੋਂ ਵੱਧ ਸ਼ੇਅਰ ਕਰਿਓ। ਸੰਗਰੂਰ ਤੋਂ ਗੁਰਵਿੰਦਰ ਸਿੰਘ, Live Punjabi TV.